ਜਿਹੜੇ ਮਲੱਪ ਆ ਬਾਈ ਪੈਣੇ ਜ਼ਰੂਰੀ ਆ। ਜਿਹੜੇ Kabutar ਦੇ ਅੰਦਰ ਮਲੱਪ ਨਹੀਂ ਪੈਂਦੇ, ਸਮਝ ਲਓ Kabutar ਤੰਦਰੁਸਤ ਨਹੀਂ। ਸਿਆਲਾਂ 'ਚ ਵੀ ਨਹੀਂ ਲਾਉਣਾ ਚਾਹੀਦਾ ਬਾਈ। ਸਿਆਲਾਂ 'ਚ ਇੱਕ ਤਾਂ ਆਪਾਂ ਖੁੱਡੇ ਢੱਕ ਦਿੰਦੇ, ਉੱਤੇ ਬਲਬ ਜਗਾਇਆ ਹੁੰਦਾ ਹਨਾ, Kabutar ਦੀ ਨੀਂਦ ਵੀ ਨਹੀਂ ਪੂਰੀ ਹੁੰਦੀ ਤੇ Kabutar ਕਿਤੇ ਨਾ ਕਿਤੇ ਬੱਚੇ ਵੀ ਬਾਕੀ ਖੁੱਡੇ ਲਾਲ ਚੰਗੇ ਨਹੀਂ ਲੱਗਣੇ, ਦੂਰੋਂ ਹੋਰ ਤਰ੍ਹਾਂ ਦੇ ਲੱਗਣੇ ਹਨਾ, ਹੋਰ ਨਾ ਸਰਕਾਰੀ ਸਕੂਲ ਲੱਗਣ ਲੱਗ ਪਏ। ਪੈਂਦੀ ਕਿਉਂ ਨਹੀਂ? ਜੇ ਪੈਂਦੇ ਨਹੀਂ ਤਾਂ ਬਾਈ ਆਪਣਾ ਦਾਣਾ ਜੇ ਧੋਂਦੇ ਨਹੀਂ, ਉਹ 'ਤੇ ਸਪਰੇਆਂ ਬਹੁਤ ਹੋਈਆਂ ਹੁੰਦੀਆਂ, ਕਈ ਵੇਲੇ ਜ਼ਹਿਰੀਲੀਆਂ ਦਰ- ਦਵਾਈਆਂ ਕਰਕੇ ਵੀ ਕਬੂਤਰਾਂ ਦੇ ਅੰਦਰ ਇਹ ਪ੍ਰੋਬਲਮ ਆ ਜਾਂਦੀ, ਕੀੜੇ ਮਰਦੇ ਨਾ। ਬੀ ਐਮ ਐਲ ਖਾਲੀ ਪੇਟ, ਠੀਕ ਆ, ਤੇ ਖਾਲੀ ਪੇਟ ਹੋਵੇ, ਠੰਡੇ ਥਾਂ ਰੱਖਣਾ, ਵੱਧ ਤੋਂ ਵੱਧ ਦਾਣਾ ਉਹਦੇ, ਪਾਣੀ ਉਹਦੇ ਅੰਦਰ ਰਵੇ, ਦਾਣਾ ਉਹਦੇ ਅੰਦਰ ਨਾ। ਕਮੈਂਟ ਲਾਜ਼ਮੀ ਕਰਿਆ ਕਰੋ ਹਨਾ, ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਚੈਨਲ ਨੂੰ ਜਿਹਨਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹਨੂੰ ਵੀ ਕਰ ਲਿਓ, ਤੇ ਤਾਂ ਕਿ ਜੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਹੀ ਜਾਣ। ਜੀ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਬਾਬੇ ਆ ਗਏ ਕੋਠੇ ਤੇ, ਮੈਂ ਕਿਹਾ ਚੱਲ Kabutar ਡੋਨੇ ਆ, ਦਿਨ ਵਧੀਆ ਲੱਗਾ ਤੇ ਦਿਨ ਵੀ ਬਹੁਤ ਸੋਹਣਾ ਲੱਗਾ ਸੀ, ਧੁੱਪ ਚੜੀ ਸੀ ਹਨਾ, ਤੇ ਆ ਮੀਂਹ ਆ ਗਿਆ ਹੈਂ। ਚੈੱਕ ਕਰੋ ਆ ਕੱਪੜੇ ਦੇ ਪੈਣ ਲੱਗ ਪਏ ਛਿੱਟਾਂ, ਪੂਰੀ ਧੁੱਪ ਚੜੀ ਸੀਗੀ ਹੁਣੇ ਤੇ ਮੀਂਹ ਆ ਗਿਆ। ਚਲੋ ਹੁਣ ਨਹਾਨੇ ਨੂਨੇ ਜਾ ਕੇ, ਨਹਾ ਧੋ ਕੇ ਉੱਤੇ ਹੁੰਨੇ ਆ, ਫਰੈਸ਼ ਹੋ ਕੇ ਫਿਰ ਗੱਲਾਂ ਬਾਤਾਂ ਮਾਰਦੇ ਆ। ਕੋਈ Kabutar ਤਾਂ ਹੁਣ ਡਾਏ ਨਹੀਂ ਜਾਣੇ, ਮੀਂਹ ਆ ਗਿਆ। ਤੇ ਮੈਂ ਕਿਹਾ ਚਲੋ ਸੱਤ ਕੁ ਵਜੇ ਉੱਤੇ ਆਏ ਸੀ, ਚਲੋ ਡਾ ਦਿੰਦੇ ਆ, ਦਿਨ ਬਹੁਤ ਸੋਹਣਾ ਲੱਗਾ ਸੀਗਾ, ਪਰ ਕੰਮ ਸਾਰਾ ਪਲਾਨ ਚੌਪਟ ਹੋ ਗਿਆ ਹਨਾ। ਚੱਲ ਆ ਜਾਓ ਬਾਬਿਓ, ਪਹਿਲਾਂ ਫਰੈਸ਼ ਹੋ ਕੇ ਨਹਾ ਧੋ ਕੇ ਫਿਰ ਆ ਕੇ ਵੀਡੀਓ ਬਣਾਉਂਦੇ ਆ। ਲਓ ਬਾਬਿਓ ਗੱਡੀ ਧਵਾਈ ਜਾਂਦੇ ਆ ਤੇ ਟਾਈਮ ਕਾਫੀ ਲੱਗ ਗਿਆ ਇੱਥੇ ਵੀ, ਤੇ ਗੱਡੀ ਦਾ ਅੰਦਾਜ਼ਾ ਕਿੱਥੇ ਤੱਕ ਪਹੁੰਚਿਆ।
ਲੋ ਬਾਬੇ ਸ਼ਹਿਰ ਨੂੰ ਆ ਗਏ ਤੇ ਸ਼ਹਿਰ ਘੁੰਮਦੇ ਗੱਡੀ ਧਵਾਉਣ ਲੱਗ ਪਿਆ ਆ ਕੇ। ਹੈਂ, ਮੈਂ ਕਿਹਾ ਗੱਡੀ ਇੱਕ ਵਾਰੀ ਚੰਗੀ ਤਰ੍ਹਾਂ ਧਵਾ ਲਈਏ ਤੇ ਗੱਡੀ ਗੁੱਡੀ ਧਵਾ ਕੇ ਜਾ ਕੇ ਤੇ ਫਿਰ ਮਿਲਦੇ ਆ ਘਰੇ ਤੇ ਫੇਰ ਕਰਦੇ ਆ ਗੱਲਾਂ ਬਾਤਾਂ, ਤੁਹਾਡੇ ਕਮੈਂਟਾਂ ਦੇ ਦਿੰਦੇ ਆ ਜਵਾਬ।
ਗੱਡੀ ਆਪਣੀ ਧੋਈ ਜਾਂਦੇ ਬੰਦੇ, ਲੱਗੇ ਪੂਰੀਆਂ ਰੀਝਾਂ ਨਾਲ।
ਤੇ ਲੋ ਬਾਬਿਓ ਬੰਦੇ ਚਿੱਬ ਕੱਢੀ ਜਾਂਦੇ ਆ, ਦੋ ਜਣੇ ਲੱਗੇ ਆ ਧੋਣ ਨੂੰ, ਤੇ ਬਸ ਜਲਦੀ ਜਲਦੀ ਧੋ ਦੇਣ ਤੇ ਚੱਲੀਏ ਘਰ ਨੂੰ, ਤੇ ਸਰਫ ਸੁਰਫ ਜੀ ਲਾਪੇ ਮਾਰਨ।
ਚਲੋ ਬਾਬੇ ਧਵਾ ਦੋਗੇ, ਘਰੇ ਜਾ ਕੇ ਮਿਲਦੇ ਆ ਹਨਾ। ਕਦੇ ਚਿੱਟੀ ਚਿੱਟੀ ਕਰਤੀ ਹੈ ਗੱਡੀ।
ਤੇ ਬਾਕੀ ਚਲੋ ਧਵਾ ਧੂ ਕੇ ਮਿਲਦੇ ਆ ਬਾਬਿਓ ਘਰੇ ਜਾ ਕੇ। ਤੇ ਆਇਓ ਬਾਬਿਓ ਪਹੁੰਚਦੇ ਆ ਘਰੇ।
ਲਓ ਬਾਬੇ ਆ ਗਏ ਘਰੇ, ਤੇ ਘਰੇ ਆ ਕੇ ਹੁਣ ਕਰੀਏ ਆਪਾਂ ਗੱਲਾਂ ਬਾਤਾਂ ਜੀਆਂ, ਤੇ ਕਬੂਤਰਾਂ ਨੂੰ ਦੇਖੀਏ ਦਾਣਾ ਪਾਣੀ ਪਾਉਣਾ ਆ, ਬੱਚੇ ਬੁੱਚੇ ਦੇਖੀਏ ਕਿਤੇ ਸੈੱਟ ਆ। ਬਾਕੀ ਮੈਂ ਫੀਡ ਸਵੇਰੇ ਪਾ ਗਿਆ ਸੀ ਜਿਹੜੇ ਬੱਚੇ ਪਾਲਦੇ ਆ ਜੋੜੇ ਹਨਾ, ਤੇ ਬਾਕੀ ਹੋਰ ਵੀ ਕਬੂਤਰਾਂ ਨੂੰ ਹੁਣ ਦਾਣਾ ਦੂਣਾ ਪਾਈਏ, ਪਾਣੀ ਪੂਣੀ ਬਦਲੀਏ ਸਾਰਿਆਂ ਦਾ, ਕੁੱਜੇ ਧੋਈਏ ਕਰੀ, ਕਿਉਂਕਿ ਅੱਜ ਸਵੇਰੇ ਨਹੀਂ ਮੇਰੇ ਤੋਂ ਆ ਹੋਇਆ। ਤੇ ਇੱਕ ਇਨਵੇਟਰ ਖਰਾਬ ਹੋ ਗਿਆ ਸੀ ਰਾਤ ਦਾ ਹਨਾ, ਰਾਤੀ ਸ਼ੁਕਰ ਕਰੋ ਲਾਈਟ ਨਹੀਂ ਗਈ, ਨਹੀਂ ਤਾਂ ਹਨੇਰੇ 'ਚ ਹੀ ਰਾਤ ਕੱਟਣੀ ਪੈਣੀ ਸੀ। ਇਨਵੇਟਰ ਇਨਵੇਟਰ ਹੋ ਗਿਆ ਸ਼ੋਰਟ, ਉਹ ਕਿਤੇ ਬਾਹਰ ਮੀਂਹ ਜਦੋਂ ਪੈਂਦਾ ਸੀਗਾ ਤੇ ਉਹ ਜਿਹੜੀਆਂ ਬਾਹਰਲੀਆਂ ਆਪਣੇ ਕੋਲਿਆਂ 'ਤੇ ਲਾਈਟਾਂ ਹੁੰਦੀਆਂ ਨਾ, ਉਹ ਕਿਤੇ ਸ਼ੋਰਟ ਹੋਈਆਂ ਸੀ ਪਾਣੀ ਪੂਣੀ ਪੈ ਕੇ, ਆਪਾਂ ਚਲਾਈਆਂ ਨਹੀਂ ਸੀ ਕਿੰਨੇ ਚਿਰ ਦੀਆਂ ਹੀ, ਅੰਦਰਲੀਆਂ ਜਗਾ ਲਈਆਂ ਸੀ, ਬਾਹਰਲੀਆਂ ਬਾਹਰ ਲੱਗੀਆਂ ਛੋਟੀਆਂ ਛੋਟੀਆਂ ਲਾਈਟਾਂ ਕੋਲਿਆਂ ਦੇ ਨਾਲ ਲਾਈਆਂ ਆ, ਉਹ ਜਗਾਈਆਂ ਨਹੀਂ ਕਿੰਨਾ ਚਿਰ ਹੀ ਹੋ ਗਿਆ। ਤੇ ਉਹ ਜਦੋਂ ਜਗਾਈਆਂ ਤੇ ਉਹਨੇ ਮਾਰਤੇ ਪੜਾਕੇ ਤੇ ਇਨਵੇਟਰ ਹੋਣੀ ਗਏ ਹਨਾ, ਉੱਪਰਲਾ ਇਨਵੇਟਰ ਸ਼ੋਰਟ ਹੋ ਗਿਆ ਤੇ ਬੈਟਰਾ ਸਹੀ ਸੀਗਾ, ਇਨਵੇਟਰ ਚੇਂਜ ਕਰਕੇ ਤੇ ਉਹ ਆਪਾਂ ਹੁਣ ਲੈ ਆਂਦਾ, ਤੇ ਲਿਆ ਕੇ ਉਹ ਕਸਾ ਕਸੂ ਕੇ ਹੁਣ ਉੱਤੇ ਆਇਆ, ਉਹਨੂੰ ਆਪੇ ਹੀ ਕੱਸ ਲਿਆ, ਮਤਲਬ ਕਸਾਉਣਾ ਕਿਤੋਂ ਹੀ ਕੱਸ ਕੁਸ ਕੇ, ਤੇ ਹੁਣ ਬੱਤੀ ਚੱਲ ਪਈ ਆ, ਇਨਵੇਟਰ ਵਾਲੀ ਵੀ ਆਉਣ ਲੱਗ ਪਈ ਹੈ ਨਾ, ਹੁਣ ਹੁਣ ਚੱਲ ਵੀ ਜਾਊਗੀ ਲਾਈਟ ਤੇ ਟੈਨਸ਼ਨ ਨਹੀਂ। ਤੇ ਆਇਓ ਬਾਬਿਓ ਕਰੀਏ ਵੀਡੀਓ ਸ਼ੁਰੂ, ਗੱਲਾਂ ਬਾਤਾਂ ਹੋ ਗਈਆਂ ਬਹੁਤ ਤੇ ਦਾਣਾ ਪਾਈਏ।
ਲਓ ਬਾਬਿਓ
ਆਪਣੇ ਰਾਜੇ ਰਾਣੀਆਂ ਬਾਹਰ ਬੈਠੇ ਆ, ਆ ਆਪਣਾ ਸ਼ੇਰ ਬੱਬਰ ਬੜਲੇ ਵਾਲੀ ਜਿਹੜੀ ਕਬੂਤਰੀ ਸੀ ਉਹ ਇਹਦੀ ਪੱਠੀ ਸੀ, ਇਹ ਆਪਣਾ ਵੱਡਾ Kabutar ਆ ਮੇਨ। ਤੇ ਆ ਬਸ ਇੱਦਾਂ ਹੀ ਆ ਉਹਦਾ ਪੋਤਾ ਛਾਤੀ ਵਾਲੇ ਦਾ, ਆ ਜਿਹੜਾ ਬੈਠਾ ਇਹਦੀ ਧੀ ਦਾ ਪੋਤਾ, ਜਿਹੜੀ ਉਹ ਕਬੂਤਰੀ ਬੈਠੀ ਆ ਉਹ ਇਹਦੀ ਧੀ ਦੇ ਪੁੱਤ ਦੀ ਗਾਂਹ ਪੱਠੀ ਪੁੱਠੀ ਆ ਹਨਾ, ਇੱਦਾਂ ਹੀ ਬਸ ਚੱਲ ਇੱਦਾਂ ਹੀ ਚੱਲੀ ਚੁੱਲੀ ਜਾਂਦਾ। ਉਹ ਜਿਹੜੀ ਆ ਉਹ ਬੜਲੇ ਵਾਲੀ ਕਬੂਤਰੀ ਆਪਣੀ,
ਠੀਕ ਆ। ਉਹ 'ਚ ਵੀ ਇਹਦਾ ਇਸ Kabutar ਦਾ ਬਲੱਡ ਹੈਗਾ ਕਿਤੇ ਨਾ ਕਿਤੇ, ਦੂਰ ਆ ਕੇ ਆ ਪਰ ਲਾਗੇ ਨਹੀਂ, ਦੂਰ ਆ ਕੇ ਇਹ 'ਚ ਬਲੱਡ ਹੈਗਾ। ਤੇ ਆਜੋ ਬਾਬਿਓ ਪਾਈਏ ਦਾਣਾ ਸ਼ਾਣਾ, ਤੇ ਚਿੜੀਆਂ ਚੁੜੀਆਂ ਵੀ ਦੇਖ ਲਈ ਆਪਣੀਆਂ ਰਾਣੀਆਂ ਕੀ ਕਰਦੀਆਂ। ਹਾਂਜੀ ਪਾਈਏ ਤੁਹਾਨੂੰ ਵੀ ਦਾਣਾ ਦੂਣਾ ਬਾਬੇ, ਲੜਦੀਆਂ ਬਹੁਤ ਆ। ਕੱਲ੍ਹ ਨੂੰ ਚਿੜੇ ਪਹਿਲਾਂ ਲੈ ਆਈਏ ਹਨਾ, ਚਿੜੀਆਂ ਚਿੜੀਆਂ ਕਰਕੇ ਚਿੜੀਆਂ ਚੁੜੀਆਂ ਕੋ ਜਾਂਦੀਆਂ ਤਾਂ ਉਹ ਲੜਦੀਆਂ। ਦੋ ਹੀ ਚਿੜੇ, ਅੱਜ ਵੀ ਟਾਈਮ ਨਹੀਂ ਲੱਗਣੀ ਤਾਂ ਮੈਂ ਲੈ ਕੇ ਆਉਂਦਾ ਹਨਾ, ਕੱਲ੍ਹ ਨੂੰ ਚੇਤੇ ਨਾਲ ਲੈ ਕੇ ਆਉਂਗਾ ਪੱਕਾ। ਇਹਨਾਂ ਲਈ ਚਿੜੇ ਵਧੀਆ ਵਧੀਆ ਰੰਗ ਲੈ ਕੇ ਆਵਾਂਗੇ ਟੋਪ ਦੇ, ਤੇ ਦੇਖਦੇ ਆ ਕੋਈ ਨਾ ਕੋਈ ਹੋਰ ਹੋਣਾ। ਹੁਣ Kabutar ਤਾਂ ਆਪਾਂ ਡਾਉਣੇ ਬੰਦ ਹੀ ਕਰ ਦੇਣੇ ਆ ਹਨਾ, ਬਾਜ਼ੀਆਂ ਬੂਈਆਂ ਤਾਂ ਇੱਦਾਂ ਹੀ ਆ, ਜੇ ਦਿਨ ਲੱਗੂਗੇ ਤਾਂ ਬਾਜ਼ੀਆਂ ਕਰਾਵਾਂਗੇ, ਇਹ ਡਾਵਾਂਗੇ ਛੱਡਾਂਗੇ ਹਨਾ, ਨਹੀਂ ਤਾਂ ਫਿਰ ਉਹ ਲਿਆਉਂਦੇ ਆ ਬਾਬੇ ਅੱਗੇ ਵਾਂਗੂ ਫੇਰ ਆਪਾਂ ਕੇਜ ਕੂਜ ਬਣਾ ਕੇ, ਜਿੱਦਾਂ ਆਪਾਂ ਅੱਗੇ ਮੁਰਗੀਆਂ ਮਰਗੀਆਂ ਏ ਟੂ ਜ਼ੈਡ ਰੱਖੀਦਾ ਸੀ, ਉਹ ਵੀ ਸਾਰਾ ਕੁਝ ਲੈ ਆਉਣਾ ਆਪਾਂ ਹਨਾ। ਤੇ ਆਹ ਆਪਣਾ ਹੋ ਗਿਆ ਬੰਦਾ ਸਹੀ ਹਨਾ। ਤੇ ਇਹਨੇ ਪਹਿਲਾਂ ਤਾਂ ਭਰਾਵਾ ਧੌਣ ਜੀ ਡਰਾਉਂਦਾ, ਮੈਨੂੰ ਵੀ ਡਰਾਤਾ ਹਨਾ, ਮੈਂ ਕਿਹਾ ਆਹ ਕੀ ਚੱਕਰ, ਪਰ ਮੈਂ ਸਾਰਿਆਂ ਨੂੰ ਦਵਾਈ ਵੈਕਸੀਨ ਕਰਤੀ ਸੀ, ਦਵਾਈ ਦਿਆਤੀ ਸੀ, ਉਹ ਤੋਂ ਬਚਾ ਚਲੋ ਪਰਮਾਤਮਾ ਵੱਲੋਂ, ਇੱਦਾਂ ਦਾ ਕੋਈ ਸੀਨ ਨਹੀਂ ਸੀ, ਉੱਦਾਂ ਹੀ ਬੁਖਾਰ ਕਰਕੇ ਕੰਬਦਾ ਸੀ ਨਾ। ਹੁਣ ਵੀ ਮਾੜੀ ਮਾੜੀ ਘੁਮਾਉਂਦਾ ਹਲਕੀ ਜਿਹੀ ਐਂ ਕਰਦਾ, ਪਰ ਨੋਰਮਲ ਆ, ਕੁਛ ਨਹੀਂ ਆ, ਉਹ ਚੀਜ਼ ਨਹੀਂ ਸੀ ਹੈਗਾ। ਵਧੀਆ ਚੁਗਦਾ, ਵਧੀਆ ਸਾਰਾ ਕੁਝ ਕਰਦਾ। ਤੇ ਇਹਨੂੰ ਇੱਕ ਵਾਰੀ ਹੁਣ ਫੇਰ ਦਵਾਈ ਦੇਵਾਂਗੇ। ਮੂੰਹ ਬਿਲਕੁਲ ਸਹੀ ਹੋ ਗਿਆ ਇਹਦਾ, ਜਿਹੜਾ ਸੁੱਜਾ ਸੀ ਨਾ ਅੰਦਰੋਂ ਪੱਕਦਾ ਪਿਆ ਸੀ, ਉਹ ਸੈੱਟ ਹੋ ਗਿਆ, ਹੁਣ ਕੁਛ ਨਹੀਂ ਆ। ਮੈਂ ਦਿਖਾ ਵੀ ਦਿੰਦਾ। ਤੇ ਲਿਆਓ ਇਹਨਾਂ ਨੂੰ ਦਵਾਈ ਦੂਈ ਬੂਟੀ ਕਰੀਏ ਇਹਨਾਂ ਦੀ ਤੇ ਦਾਣਾ ਪਾਈਏ। ਇੱਕ ਉਹ ਮੈਨੂੰ ਕੱਲ੍ਹ ਚੇਤਾ ਭੁੱਲ ਗਿਆ ਟਰੇ ਚੱਕਣ ਦਾ, ਟਰੇ ਕਰਤੀ ਉਹਨਾਂ ਨੇ ਬਿੱਠਾਂ ਨਾਲ ਗੰਦੀ। ਹੁਣ ਟਰੇ ਧੋਊਂਗਾ ਚੰਗੀ ਤਰ੍ਹਾਂ, ਧੋ ਕੇ ਤੇ ਫਿਰ ਇਹਨਾਂ ਦਾ ਲੱਲਾ ਭੱਬਾ ਕਰਦੇ। ਆਹ ਚੈੱਕ ਕਰੋ ਬਾਬਿਓ, ਆਪਣੇ ਸਾਰੇ Kabutar ਥੱਲੇ ਆ ਕੇ ਇੱਥੇ ਬਿੱਠਾਂ 'ਚ ਮੂੰਹ ਮਾਰਦੇ ਹੁੰਦੇ ਸੀ, ਸਾਰੀ ਚੁੰਝਾਂ ਲਿਬੜੀਆਂ। ਆਪਾਂ ਦੋ ਦਿਨ ਤਰੀਕੇ ਨਾਲ ਮੈਡੀਸਨ ਪਾਈ ਆ ਜਿੱਦਾਂ ਪੈਣੀ ਚਾਹੀਦੀ ਹੈ ਨਾ। ਮੈਡੀਸਨ ਤਾਂ ਸਭ ਨੂੰ ਪਤਾ, ਪਰ ਪਾਉਣ ਦਾ ਤਰੀਕਾ ਕਈਆਂ ਵੀਰਾਂ ਨੂੰ ਨਹੀਂ ਪਤਾ ਜਿਹੜੇ ਨਵੇਂ ਆ ਹਨਾ। ਤੇ ਇਹਨਾਂ ਦੀਆਂ ਚੁੰਝਾਂ ਚੈੱਕ ਕਰ ਲਓ ਸਾਰੇ ਕਬੂਤਰਾਂ ਦੀਆਂ, ਤੇ ਆਪਣੀਆਂ ਤਿੰਨ ਚਾਰ ਵੀਡੀਓ ਪਿੱਛੇ ਜਾ ਕੇ ਆਪਣੇ Kabutar ਦੇਖ ਲਓ, ਇਹਨਾਂ ਦੀਆਂ ਚੁੰਝਾਂ ਲਿਬੜੀਆਂ ਸੀ। ਮੈਂ ਗੌਰ ਨਹੀਂ ਕੀਤੀ, ਬਸ ਜਿੱਦਣ ਹੀ ਗੌਰ ਕੀਤੀ ਆਪਾਂ ਪ੍ਰੋਬਲਮ ਫੜ ਲਈ ਹੈ ਨਾ। ਹੁਣ ਕੋਈ ਵੀ Kabutar ਬਿੱਠ 'ਚ ਮੂੰਹ ਨਹੀਂ ਮਾਰਦਾ, ਪੀਲੀਆਂ ਬਿੱਠਾਂ ਆ, ਠੀਕ ਆ, ਤੇ ਡੰਡਿਆਂ ਤੇ ਬੈਠੇ Kabutar, ਨਹੀਂ ਤਾਂ ਸਾਰੇ Kabutar ਥੱਲੇ ਹੁੰਦੇ ਸੀ। ਆਹ ਜਿਹੜੇ ਪੱਟੇ ਪੁੱਟੇ ਝੜੇ ਆ ਨਾ, ਜਿਹਨਾਂ ਕੋਲ ਨਹੀਂ ਚੜ੍ਹ ਹੁੰਦਾ, ਉਹ Kabutar ਥੱਲੇ ਆ। ਬਾਕੀ ਇਹ ਬਹਿਣ ਵੀ ਨਹੀਂ ਦਿੰਦੇ, ਇਹਨਾਂ ਨੇ ਆਪਣੇ ਆਪਣੇ ਟਿਕਾਣੇ ਮੱਲੇ ਹੋਏ ਆ ਹਨਾ। ਤੇ ਆ ਚੈੱਕ ਕਰ ਲਓ ਹੁਣ ਐ ਸਾਰੇ ਕਬੂਤਰਾਂ ਦੀ ਕਿਸੇ ਦੀ ਵੀ ਚੁੰਝ ਨਹੀਂ ਲਿਬੜੀ, ਐਨ ਸਾਫ ਸੁਥਰੀਆਂ ਚੁੰਝਾਂ। ਨਹੀਂ ਤਾਂ ਤਾਂ ਬਿੱਠਾਂ ਨਾਲ ਭਰੀਆਂ ਹੁੰਦੀਆਂ ਸੀ। ਤੇ ਮੈਂ ਕਮਜ਼ੋਰੀ ਕਰਕੇ ਨਾ ਜਿੱਦਾਂ ਅੱਗੇ ਸ਼ੁਰੂ ਕਰ ਲਈਦਾ ਸੀ ਜਲਦੀ ਕੈਲਸ਼ੀਅਮ, ਐਤਕੀ ਕੀਤਾ ਨਹੀਂ, ਤੇ ਬਾਈਆਂ ਬੂਈਆਂ ਕਰਕੇ ਹਨਾ ਇੱਧਰ ਉੱਧਰ ਬੀਜ ਬੂਜੀ ਰਹੇ, ਨਾਲੇ ਘਰੇ ਵੀ ਰੰਗ ਰੁੰਗ ਵਾਲੇ ਲੱਗੇ ਸੀ, ਉਸ ਚੱਕਰਾਂ 'ਚ ਬਸ ਲੇਟ ਹੀ ਹੋ ਗਿਆ, ਅੱਜ ਲਿਆਉਣਾ ਕੱਲ੍ਹ ਲਿਆਉਣਾ, ਤਾਂ ਕੈਲਸ਼ੀਅਮ ਆਪਾਂ ਆਹ ਦਿਨਾਂ 'ਚ ਸ਼ੁਰੂ ਕਰ ਦਈਦਾ। ਜਦੋਂ ਬਾਬੇ ਉਹ ਪਰ ਪਟਾਈ ਕਰਨੀ ਜਾਂ ਪਰ ਝਾੜੇ ਪਏ ਆ Kabutar, ਉਦੋਂ ਕੈਲਸ਼ੀਅਮ ਜ਼ਰੂਰੀ ਵਰਤਣਾ ਆਪਾਂ, ਠੀਕ ਆ। ਕਬੂਤਰਾਂ ਦੇ ਪਰ ਪੂਰ ਆਉਂਦੇ ਆ, ਕੈਲਸ਼ੀਅਮ ਦੀ ਘਾਟ ਹੋ ਜਾਂਦੀ ਕਬੂਤਰਾਂ ਨੂੰ, ਠੀਕ ਆ। ਉਹ ਚੀਜ਼ ਨਾ ਇਗਨੋਰ ਕਰਿਆ ਕਰੋ ਹਨਾ। ਕੈਲਸ਼ੀਅਮ ਤੇ ਮਲਟੀਵਿਟਾਮਿਨ ਜਿੱਦਾਂ ਬਿਮਰਲ ਜਿਹੜੀ ਆ ਨਾ, ਇਹ ਦੋਨੋਂ ਕੈਲਸ਼ੀਅਮ ਦੀ ਬੋਤਲ ਜਿਹੜੀ ਆਪਾਂ ਲਿਆਂਦੀ ਸੀ ਨਾ ਵੱਡੀ, ਉਹ 'ਚ ਲਿਆ ਕੇ ਉਹ ਬਿਮਰਲ ਦੀ ਛੋਟੀ ਬੋਤਲ ਇੱਦੇ ਵਿੱਚ ਪਾ ਲੈਣੀ, ਉਹਨੂੰ ਮਿਕਸ ਕਰ ਲੈਣਾ ਦੋਨਾਂ ਨੂੰ ਆਪਸ 'ਚ, ਉਹ ਉਹ ਪਾਓ ਬਾਅਦ 'ਚੋਂ, ਠੀਕ ਆ। ਉਹ ਇੱਕ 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 ਬੋਤਲ ਦਾ ਹੀ ਕੋਰਸ ਕਰ ਦਿਓ, ਤੁਹਾਡੇ ਕਬੂਤਰਾਂ ਦੀਆਂ ਜਿੰਨੀਆਂ ਕਮਜ਼ੋਰੀਆਂ ਐਨ ਸੈੱਟ ਹੋ ਜੂਗੀਆਂ। ਬਾਅਦ 'ਚੋਂ ਲਿਆ ਕੇ ਜਿੱਦਾਂ ਹਫ਼ਤੇ 'ਚ ਇੱਕ ਦੋ ਵਾਰੀ ਪਾ ਦਿੱਤਾ, ਬਾਅਦ 'ਚੋਂ ਲਗਾਤਾਰ ਨਾ ਪਾਇਓ, ਪਹਿਲਾਂ ਇੱਕ ਬੋਤਲ ਲਗਾਤਾਰ ਪਾਇਓ, ਉਹਦੇ ਨਾਲ ਜਿਹੜੀਆਂ ਇਹਨਾਂ ਦੀਆਂ ਪ੍ਰੋਬਲਮਾਂ ਆ ਉਹ ਸੈੱਟ ਹੋ ਜੂਗੀਆਂ।
ਅੱਗੇ ਮੈਂ ਜਦੋਂ ਹੀ ਖੁੱਡੇ 'ਚ ਆਉਣਾ ਨਾ, ਕਬੂਤਰ ਸਾਰੇ ਹੀ ਥੱਲੇ ਆ ਕੇ ਇਹਨਾਂ ਨੇ ਚੁੰਝਾਂ ਮਾਰਨ ਲੱਗ ਪੈਣੀਆਂ ਜ਼ਮੀਨ ਤੇ, ਇੰਨੀ ਪ੍ਰੋਬਲਮ ਆ ਗਈ ਸੀ, ਬਿਨਾਂ ਗੱਲ ਤੋਂ ਦਾਣਾ ਖਾਣਾ ਹਨਾ। ਉਹ ਚੀਜ਼ਾਂ ਕਿਤੇ ਨਾ ਕਿਤੇ ਕੱਲ ਮੈਂ ਦਾਣਾ ਦੋ ਦੋ ਦਿਨ ਹੋਏ ਆਪਾਂ ਨੂੰ ਦਵਾਈ ਪਾਉਂਦੇ ਨੂੰ, ਦੋ ਕਿ ਤਿੰਨ ਦਿਨ ਹਨਾ, ਦੋ ਦਿਨ ਹੋਏ ਤੇ ਅੱਸੀ ਪਰਸੈਂਟ ਕਬੂਤਰਾਂ 'ਚ ਫਰਕ ਆ ਜੀ। ਬਾਕੀ ਰੰਗ ਰੂਪ ਹੀ ਕਬੂਤਰਾਂ ਦਾ ਦੱਸਣ ਡਿਆ, ਇਹਦਾ ਰੰਗ ਉੜੇ ਪਏ ਸੀ ਕਬੂਤਰਾਂ ਦੇ ਕੈਲਸ਼ੀਅਮ ਦੀ ਘਾਟ ਨਾਲ ਜਾਂ ਮਲਟੀ ਵਿਟਾਮਿਨ, ਕੋਈ ਵੀ ਕਿਸੇ ਤਰੀਕੇ ਦਾ ਵੀ, ਜ਼ਰੂਰੀ ਨਹੀਂ ਕੈਲਸ਼ੀਅਮ ਦੀ, ਕਿਸੇ ਮਲਟੀ ਵਿਟਾਮਿਨ ਦੀ, ਕਿਸੇ ਵੀ ਮਿਨਰਲ ਦੀ, ਕਿਸੇ ਦੀ ਵੀ ਆ ਸਕਦੀ ਪ੍ਰੋਬਲਮ ਹਨਾ। ਤੇ ਉਹ ਹੋ ਗਈ ਦੂਰ ਤੇ ਹੌਲੀ ਹੌਲੀ ਹੋ ਜੂਗੀ, ਹਜੇ ਪੰਜ ਸੱਤ ਦਿਨ ਕੋਰਸ ਕਰਦੇ ਆ, ਹੋ ਜਾਣਾ ਸੈੱਟ ਇਹਨਾਂ ਨੇ ਸਾਰਿਆਂ ਨੇ। ਤੇ ਆਇਓ ਬਾਬੇ ਪਾਈਏ ਇਹਨਾਂ ਨੂੰ ਹੁਣ ਦਾਣਾ ਪਾਣੀ।
ਇਹਨੂੰ ਵੀ ਦਵਾਈ ਦਵਾਈ ਦੇ ਦਿੱਤੀ, ਹੁਣ ਦਾਣਾ ਦੂਣਾ ਪਾ ਦਿਆਂਗੇ। ਤੇ ਆਹ ਦਾਣਾ ਧੋ ਕੇ ਰੱਖ ਦਿੱਤਾ ਸੁੱਕਦਾ ਚੰਗੀ ਤਰ੍ਹਾਂ। ਧੁੱਪ ਹੈ ਨਹੀਂ ਗੀ, ਬੱਦਲ ਜਿਹਾ ਹੀ ਆ ਜਿੱਦਾਂ, ਤੇ ਤਾਂ ਮੈਂ ਇੱਥੇ ਹੀ ਪਾਤਾ ਸੀ, ਮੈਂ ਕਿਹਾ ਥੱਲੇ ਗਰਮ ਆ ਜਾਵਾ। ਪਹਿਲਾਂ ਧੁੱਪ ਚੜੀ ਸੀ ਹਨਾ, ਹੁਣੇ ਅੱਧਾ ਘੰਟਾ ਪਹਿਲਾਂ ਧੁੱਪ ਸੀਗੀ ਤੇ ਆ ਹੁਣ ਬੱਦਲ ਫੇਰ ਹੋਣਾ ਸ਼ੁਰੂ ਹੋ ਗਿਆ। ਮੀਂਹ ਦਾ ਇਹ ਤਾਂ ਮੈਂ ਕੈਨੇਡਾ ਬਣ ਗਿਆ ਵਾਕਈ ਯਾਰ, ਪਤਾ ਨਹੀਂ ਲੱਗਦਾ ਕਦੋਂ ਮੀਂਹ ਆ ਗਿਆ ਤੇ ਕਦੋਂ ਨਹੀਂ। ਤੇ ਇਹ ਸੁੱਕਦਾ ਤੇ ਦਾਣੇ ਸੁੱਕਦੇ ਆ, ਸੁੱਕਣ ਤੋਂ ਬਾਅਦ ਇਹਨਾਂ ਤੇ ਦਵਾਈ ਮਿਕਸ ਕਰਕੇ ਇਹ ਪਾ ਦਿਆਂਗੇ। ਦਵਾਈ ਕਿਹੜੀ? ਉਹੀ ਮਲਟੀ ਵਿਟਾਮਿਨ ਤੇ ਕੈਲਸ਼ੀਅਮ ਹਨਾ। ਤੇ ਜਦ ਤੱਕ ਆਪਾਂ ਇਹਨਾਂ ਦੇ ਬੱਚੇ ਬੁੱਚੇ ਦੇਖ ਲਈਏ, ਤੇ ਜਿੰਨੇ ਵੀ ਬੱਚੇ ਬੱਚੇ ਜਿਹੜੇ ਕੱਢੇ ਇੱਧਰ ਚਾਰ ਬੱਚੇ ਆਪਣੇ ਇਸ ਖੁੱਡੇ ਦੇ ਵਿੱਚ, ਉਹ ਵੀ ਚੈੱਕ ਕਰੀਏ। ਆ ਕਬੂਤਰੀਆਂ ਕੱਲ੍ਹ ਨੂੰ ਇੱਥੋਂ ਚੱਕ ਲੈਣੀਆਂ। ਉਧਰ ਇੱਕ ਖਾਨਾ ਮੈਂ ਕਿਹਾ ਸੀ ਬੜਲੇ ਵਾਲੀ ਚੱਲ ਹੋ ਹੀ ਜਾਵੇ ਹਨਾ ਵਿਹਲੀ, ਤੇ ਉੱਥੋਂ ਉਹਨੇ ਆਂਡੇ ਫੇਰ ਦੇ ਦਿੱਤੇ ਆ, ਤੇ ਉਹ ਆਂਡੇ ਮੈਨੂੰ ਕਿਸੇ ਨਾ ਕਿਸੇ ਜੋੜੇ ਥੱਲੇ ਰੱਖਣੇ ਪੈਣੇ, ਜੇ ਕੋਈ ਜੋੜਾ ਪਹਿਲਾਂ ਪਹਿਲਾਂ ਦੇ ਦੂਗਾ ਤੇ ਉਹ ਜੋੜੇ ਆਪਾਂ ਉੱਥੇ ਆਂਡੇ ਥੱਲੇ ਰੱਖ ਕੇ ਤੇ ਉਹ ਉਹ ਖੁੱਡਾ ਖਾਲੀ ਕਰਕੇ ਉਧਰ ਕਬੂਤਰੀਆਂ ਪਾ ਦਾਂਗੇ। ਠੀਕ ਆ, ਖਾਨੇ ਆਪਣੇ ਹੁਣ ਹੈਗੇ ਵਾਧੂ, ਜੋੜੇ ਉਧਰ ਵੀ ਲੱਗ ਜਾਣੇ, ਜੋੜੇ ਇੱਧਰ ਵੀ ਕਿੰਨੇ ਲੱਗ ਜਾਣੇ ਆਪਣੇ ਹਨਾ। ਟੋਕਰੀਆਂ ਟੁਕਰੀਆਂ ਲਾਉਂਦੇ ਆ, ਹੁਣ ਧੁੱਪ ਨਿਕਲਦੀ ਤੇ ਮਿੱਟੀ ਲਿਆ ਕੇ ਸੁਕਾ ਕੇ ਚੰਗੀ ਤਰ੍ਹਾਂ ਟੋਕਰੀਆਂ ਭਰ ਕੇ ਤੇ ਕਰਾਂਗੇ ਕੰਮ ਹਨਾ, ਜਾਂ ਕੋਈ ਹੋਰ ਹੱਲ ਕਰਾਂਗੇ, ਮਤਲਬ ਕਰਾਂਗੇ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਕਰਨਾ ਹੱਲ ਆਪਾਂ। ਕਰਦੇ ਵੀ ਬਾਈ ਫਿੰਸਨੀਆਂ ਤੋਂ ਮੈਂ ਕੱਲ ਦੱਸਿਆ ਬਾਈ ਹਨਾ, ਲਾਲ ਦਵਾਈ ਬਾਈ ਉਹ ਹੁੰਦੀ ਆ ਜਿਹੜੀ ਪੋਟਾਸੀਅਮ ਚ ਪਾਉਂਦੇ ਆ ਨਾ, ਪੋਟਾਸੀਅਮ ਸੋਰੀ ਪੋਟਾਸੀਅਮ ਦੇ ਵਿੱਚ ਕਹੀ ਆ ਨਾ, ਜਿਹੜੀ ਪਾਣੀਆਂ 'ਚ ਪਾਉਂਦੇ ਉਹਨੂੰ ਪੋਟਾਸੀਅਮ ਕਹਿੰਦੇ, ਪਿੰਕੀ ਕਹਿੰਦੇ, ਲਾਲ ਦਵਾਈ ਕਹਿੰਦੇ, ਤਿੰਨ ਚਾਰ ਨਾਂ ਉਹਦੇ ਹਨਾ। ਉਹ ਦਸ ਕੁ ਰੁਪਏ ਦੀ ਡੱਬੀ ਐਡੀ ਕੁ ਹੁੰਦੀ ਹੁੰਦੀ ਆ, ਜ਼ਿਆਦਾ ਨਹੀਂ ਪਾਉਣੀ। ਤੇ ਜੇ ਫਿੰਸਣੀਆਂ ਦੇ ਉੱਤੇ ਲਾਉਣੀ ਵੀ ਆ ਤੇ ਜ਼ਿਆਦਾ ਸੰਘਣੀ ਨਾ ਲਾ ਦਿਓ, ਸਾੜ ਦਿੰਦੀ ਆ, ਕਬੂਤਰ ਦਰਦ ਬਹੁਤ ਹੁੰਦੀ ਉਹਨਾਂ, ਠੀਕ ਆ, ਕਬੂਤਰ ਬਿਮਾਰ ਵੀ ਹੋ ਜਾਂਦੇ ਉਹਦੇ ਨਾਲ। ਠੀਕ ਹੈ, ਇਹ ਹੋ ਗਿਆ ਇੱਕ ਬਾਈ ਦਾ ਕਮੈਂਟ। ਦੂਜੇ ਬਾਈ ਦਾ ਫੇਰ ਆਇਆ ਸੀਗਾ ਬਾਈ ਲਕਵੇ ਤੋਂ। ਬਾਈ ਮੈਂ ਪਹਿਲਾਂ ਵੀ ਦੱਸਿਆ ਇੰਸਟਾਗ੍ਰਾਮ ਤੇ ਮੈਂ ਲਕਵੇ ਦੀ ਪਾਈ ਹੋਈ ਆ, ਯੂਟਿਊਬ ਤੇ ਵੀ ਵਲੌਗ ਦੇ ਵਿੱਚ ਦੱਸੀ ਹੋਈ ਆ, ਮੈਨੂੰ ਵੀ ਹੁਣ ਚੇਤਾ ਨਹੀਂ ਉਹ ਮੈਡੀਸਨ, ਤੇ ਉਦੋਂ ਮੈਂ ਡਾਊਨਲੋਡ ਕਰਕੇ ਤੁਹਾਨੂੰ ਪਾਈ ਸੀ ਜਿਹੜੀ ਆਪਾਂ ਪਾਉਂਦੇ ਹੁੰਦੇ ਸੀ, ਉਹਦਾ ਰਿਜ਼ਲਟ ਬਹੁਤ ਵਧੀਆ ਆਇਆ ਸੀ। ਇੱਕ ਵਾਰੀ ਆਪਣੇ ਆਈ ਸੀਗੀ, ਉਦੋਂ ਬਾਅਦ ਚਲੋ ਪਰਮਾਤਮਾ ਦੀ ਕਿਰਪਾ ਨਾ ਹੀ ਆਵੇ ਤੇ ਨਾ ਹੀ ਕਿਸੇ ਦੇ ਖੁੱਡੇ 'ਚ ਵੀ ਨਾ ਆਵੇ ਨਾ, ਉਹ ਭੈੜੀ ਬਹੁਤ ਆ ਬਿਮਾਰੀ ਹੈ ਨਾ, ਕਈ ਖੁੱਡੇ ਖਾਲੀ ਕਰ ਜਾਂਦੀ। ਤੇ ਬਾਕੀ ਬਾਈ ਬੁਖਾਰ ਬਖੂਰ ਦਾ ਧਿਆਨ ਰੱਖਿਆ ਕਰੋ ਕਬੂਤਰਾਂ ਦਾ, ਠੀਕ ਆ। ਇੱਕ ਵੀਰ ਦਾ ਹੋਰ ਕਮੈਂਟ ਸੀ ਕਿ ਬਾਈ ਬੁਖਾਰ ਦਾ ਕਿੱਦਾਂ ਪਤਾ ਲੱਗੂ ਆਪਾਂ ਨੂੰ? ਬਾਈ ਕਬੂਤਰ ਦੀਆਂ ਨਾਸਾਂ ਗਰਮ ਹੋ ਜਾਂਦੀਆਂ ਹੁੰਦੀਆਂ, ਠੀਕ ਆ, ਕਬੂਤਰ ਦੇ ਪਾਣੀ ਵੀ ਕਈ ਵੇਲੇ ਨੱਕ ਚੋਂ ਵਗਣ ਲੱਗ ਪੈਂਦਾ, ਜਦੋਂ ਮੂੰਹ ਖੋਲੂਗੇ ਨਾ ਤੱਤੀ ਹਵਾੜ ਮਾਰੂਗਾ, ਕਬੂਤਰ ਗਰਮ ਬਹੁਤ ਹੋਇਆ ਹੁੰਦਾ, ਪਤਾ ਲੱਗ ਜਾਂਦਾ ਬਾਈ। ਜਦੋਂ ਤੁਸੀਂ ਹੌਲੀ ਹੌਲੀ ਦੇਖੋਗੇ ਨੋਰਮਲ ਕਬੂਤਰ ਨੂੰ ਫੜ ਕੇ ਤੇ ਬਿਮਾਰ ਨੂੰ, ਤੁਹਾਨੂੰ ਪਤਾ ਲੱਗਣ ਲੱਗ ਪੈਣਾ। ਬਸ ਤਰੀਕੇ ਕਰਿਆ ਕਰੋ ਥੋੜ੍ਹੇ ਜਿਹੇ, ਆਹੀ ਆ ਬਸ ਸਿੱਖਣਾ ਪੈਣਾ ਤੁਹਾਨੂੰ ਮਾੜਾ ਮੋਟਾ ਫੜ ਕੇ, ਤੇ ਨੋਰਮਲ ਕਬੂਤਰ ਫੜ ਲਿਆ, ਬਿਮਾਰ ਕਬੂਤਰ ਫੜ ਲਿਆ, ਜਿੱਥੇ ਤੁਹਾਨੂੰ ਸ਼ੱਕ ਲੱਗਦਾ ਤੁਹਾਨੂੰ ਆਪੇ ਪਤਾ ਲੱਗ ਜਾ ਕਰਨਾ ਹਨਾ। ਤੇ ਇਹ ਨਹੀਂ ਕਿ ਬੁਖਾਰ ਦੀ ਡੋਲੋ ਦੇ ਦੇਣੀ ਜਾਂ ਨਾ, ਪੈਰਾਸੀਟਾਮੋਲ ਉਹੀ ਦੇਣੀ ਬੱਚਿਆਂ ਵਾਲੀ, ਜਿਹੜੀ ਤਿੰਨ ਕੁ ਸਾਲ ਦੇ ਬੱਚੇ ਨੂੰ, ਚਾਰ ਸਾਲ ਦੇ ਨੂੰ ਦਿੰਦੇ ਨਾ, ਹਲਕੀ ਬਹੁਤ ਹੁੰਦੀ ਉਹ ਦੇਣੀ, ਉਹ ਬਾਹਲਾ ਟੈਂਪਰੇਚਰ ਡਾਊਨ ਨਹੀਂ ਕਰਦੀ ਕਬੂਤਰ ਦਾ।
ਤੇ ਬਾਕੀ ਹੋਰ ਵੀ ਕਮੈਂਟ ਮੈਂ ਪੜ੍ਹਦਾ ਤੇ ਉਹਨਾਂ ਦੇ ਵੀ ਜਵਾਬ ਦਊਂਗਾ।
ਲੋ ਬਾਬੇ, ਕਈ ਵੀਰ ਕਹਿੰਦੇ ਨਿੰਮ ਰੱਖ ਲਈ ਆ, ਆਹ ਦੇਖੋ ਸਾਰਾ ਕੁਝ ਰੱਖਿਆ ਸੀ ਹਨਾ, ਦਾਣੇ ਨੂੰ ਪੈ ਗਈ ਸੁੰਡੀ ਆਹ ਦਿਨਾਂ ਦੇ ਵਿੱਚ। ਨਿੰਮ ਵੀ ਮੈਂ ਇੰਨੀ ਕੁ ਸਿੱਟੀ ਹੋਈ ਆ, ਕਹਿ ਨਹੀਂ ਸਕਦੇ ਆਪਾਂ ਵੀ ਜਿੰਨੀ ਆ ਦੇਖ ਲਓ, ਹਰੇਕ ਬਾਲਟੀ 'ਚ ਪਤਾ ਨਹੀਂ ਕਿੰਨੀ ਕੁ ਨਿੰਮ ਹੁੰਦੀ ਉੱਤੇ। ਤੇ ਹੁਣ ਇਹਨੂੰ ਧੋ ਕੇ ਹੀ ਪਾਉਣਾ ਪੈਣ ਡਿਆ, ਦਵਾਈ ਰੱਖਣੀ ਅੱਜ ਲਿਆ ਕੇ ਦਵਾਈ ਰੱਖਣੀ ਪੈਣੀ ਆ। ਹੁਣ ਦਵਾਈ ਰੱਖ ਦਿੰਦੇ ਆ, ਕੋਈ ਚੱਕਰ ਨਹੀਂ, ਕਿਉਂਕਿ ਆਹ ਪੈਣ ਲੱਗ ਪਈ ਸੁੰਡੀ, ਜਾਲਾ ਜਿਹਾ ਪੈਣ ਲੱਗ ਪਿਆ ਇਹਨੂੰ, ਤੇ ਨਹੀਂ ਤਾਂ ਸਾਰੀ ਜਾਂਦੀ ਲੱਗਣੀ ਆਪਣੀ ਹਨਾ, ਜਿੰਨੀ ਵੀ ਕਣਕ ਲਈ ਆ ਅੱਠ ਦਸ ਬੋਰੀਆਂ ਤੇ ਕਬੂਤਰਾਂ ਕਰਕੇ ਲਈਦੀਆਂ ਆਪਾਂ ਹਨਾ, ਤੇ ਇਹੋ ਹੀ ਖਰਾਬ ਕਰ ਲਈ ਤੇ ਫਾਇਦਾ ਨਹੀਂ ਕੋਈ। ਉਹ ਦੂਸਰੀ ਬਾਲਟੀ 'ਚ ਵੀ ਦੇਖ ਲਓ ਕਿੱਦਾਂ ਨਿੰਮ ਆ, ਨਿੰਮ ਹੀ ਨਿੰਮ ਕੀਤੀ ਸੀ, ਪਰ ਫੇਰ ਵੀ ਹਨਾ ਕੰਮ ਕਿਤੇ ਨਾ ਕਿਤੇ ਖਰਾਬ ਹੋ ਗਿਆ। ਡੱਬੀਆਂ ਵੀ ਸਿੱਟੀਆਂ ਸੀ ਅੱਧੀਆਂ ਅੱਧੀਆਂ ਮਾਚਿਸਾਂ ਖੋਲ ਕੇ ਵੀ ਸਿੱਟੀਆਂ ਸੀ, ਬੰਦ ਵੀ ਸਿੱਟੀਆਂ ਸੀ, ਅੱਧੀ ਅੱਧੀ ਖੋਲ ਕੇ ਵੀ ਸਿੱਟੀ ਸੀ ਤੇ ਪੂਰੀਆਂ ਖੋਲ ਕੇ ਵੀ ਸਿੱਟੀਆਂ ਸੀ ਹਨਾ। ਤੇ ਜਿਹੜੀ ਉਹ ਬਿਮਰਲ ਆ, ਬਿਮਰਲ ਮੈਂ ਉਹ ਕੈਲਸ਼ੀਅਮ ਦੇ ਵਿੱਚ ਹੀ ਪਾਤੀ, ਇਹ ਇਕੱਠੀ ਹੋਈ ਪੈਂਦੀ ਹੁੰਦੀ ਆ, ਦੋਨੇ ਲਗਾਤਾਰ ਹੀ ਪੈਣੀਆਂ ਇਹ ਰਲ ਕੇ ਦੋਨੇ ਹੀ, ਤੇ ਇਸ ਕਰਕੇ ਇਹਨੂੰ ਮੈਂ ਉਹਦੇ ਵਿੱਚ ਹੀ ਮਿਕਸ ਕਰ ਲਿਆ। ਨਹੀਂ ਤਾਂ ਇਹ ਥੋੜ੍ਹੀ ਸੀਗੀ, ਨਹੀਂ ਤਾਂ ਮੈਨੂੰ ਲਿਆਉਣੀ ਪੈਣੀ, ਲਿਆਉਣੀ ਤਾਂ ਹੈਗੀ ਆ ਚਲੋ, ਪਰ ਹੁਣ ਸਰ ਜਾਣਾ ਮੈਂ ਇੱਦਾਂ ਹੀ ਪਾ ਦੇਣੀ, ਉਹ 'ਚ ਮਿਕਸ ਕਰਤੀ ਆ, ਥੋੜ੍ਹੀ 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 ਕਬੂਤਰਾਂ ਨੂੰ ਜਾਈ ਜਾਊਗੀ ਹਨਾ। ਤੇ ਲਓ ਬਾਬੇ ਉਹ ਫੀਡ ਆ, ਫੀਡ ਵੀ ਪਾਉਣੀ ਆ, ਜਿਹੜੇ ਬੱਚੇ ਪਾਲਦੇ ਆ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਫੀਡ ਪਾ ਦਿੰਦੇ ਆ। ਬੜਲੇ ਵਾਲੀ ਦਾ ਇੱਥੋਂ ਜਿਹੜਾ ਦਾਣਾ ਉਹਨੇ ਥੱਲੇ ਖਿਲਾਰਿਆ ਉਹ ਦਾਣਾ ਚੱਕਣਾ, ਠੀਕ ਆ। ਅੱਜ ਮੈਂ ਪਤਾ ਕਰਕੇ ਆਇਆ ਸੀਗਾ ਇਹਨਾਂ ਦੇ ਦਰਵਾਜ਼ੇ ਦਰੂਜਿਆਂ ਦਾ ਹਨਾ, ਤੇ ਬਹੁਤ ਜਲਦੀ ਜਾਂ ਆਪਾਂ ਲੱਕੜ ਦੇ ਦੁਬਾਰਾ ਇਹਨਾਂ ਦੇ ਵਧੀਆ ਤਰੀਕੇ ਨਾਲ ਲੱਕੜੀਆਂ ਲਿਆ ਕੇ, ਜਾਲੀ ਦਾ ਇਹੀ ਕੰਮ ਆ ਜਾਣੀ ਹਨਾ, ਲੱਕੜੀਆਂ ਲਿਆ ਕੇ ਫਰੇਮ ਸੋਹਣੇ ਬਣਾ ਕੇ ਜਾਂ ਉਹ ਲਾਵਾਂਗੇ, ਨਹੀਂ ਤਾਂ ਲੋਹੇ ਦੇ ਹੀ ਲਵਾ ਦਾਂਗੇ ਹਨਾ, ਐਂਗਲ ਲਿਆ ਕੇ ਬਣਾ ਆਪ ਹੀ ਬਣਾ ਲੈਣੇ ਆਪਾਂ, ਕਿਹੜਾ ਕਿਸੇ ਤੋਂ ਲਿਆਉਣੇ ਆ, ਬਣਾਉਣੇ ਆਉਂਦੇ ਹੀ ਆ, ਬਣਾ ਲਾਂਗੇ, ਕੰਮ ਕਰਦੇ ਹੀ ਰਹੇ ਹਨਾ, ਤੇ ਕੋਈ ਚੱਕਰ ਨਹੀਂ, ਕੰਮ ਕਰਨੇ ਵੀ ਚਾਹੀਦੇ ਯਾਰ, ਹਰ ਇੱਕ ਕੰਮ ਨੂੰ ਹੱਥ ਪਾਓ ਆਪੀ ਸਿਰੇ ਚੜ੍ਹ ਜਾਂਦਾ। ਕਬੂਤਰਾਂ ਵਾਲਾ ਤਾਂ ਕਰ ਸਕਦੇ ਹੀ ਆ ਆਪਾਂ। ਹੁਣ ਆਹ ਜਿੰਨੀਆਂ ਜਾਲੀਆਂ ਜੂਲੀਆਂ ਲੱਗੀਆਂ ਮੇਰੀਆਂ ਆਪਣੀਆਂ ਲਾਈਆਂ ਆ, ਠੀਕ ਆ, ਮਿਸਤਰੀ ਲਾਇਆ ਸੀ ਬਸ ਉਹਨੇ ਬਿਲਡ ਕੀਤਾ, ਬਾਕੀ ਆਪਾਂ ਸਕਰੂ ਮਾਰ ਕੇ ਜਾਲੀਆਂ ਆਪ ਲਾਈਆਂ ਆਪਣੇ ਤਰੀਕੇ ਨਾਲ ਸਾਰੇ, ਉਹ ਜਾਲ ਵੀ ਮੈਂ ਆਪ ਹੀ ਬਣਾਇਆ ਹਨਾ, ਤੇ ਬਸ ਉਹ ਤੋਂ ਬਿਲਡ ਬੁਲਡ ਹੀ ਕਰਾਇਆ। ਤੇ ਆਹ ਦਰਵਾਜ਼ੇ ਵੀ ਆਪਾਂ ਹੀ ਬਣਾਏ ਸੀ ਪਹਿਲੇ ਟਾਈਮ 'ਚ, ਅੱਜ ਤੋਂ ਬਹੁਤ ਟਾਈਮ ਪਹਿਲਾਂ ਦੇ, ਦਸ ਬਾਰਾਂ ਸਾਲ ਪਹਿਲਾਂ ਦੇ ਆ ਨਾ, ਜ਼ਿਆਦਾ ਹੀ ਪਹਿਲਾਂ ਦੇ ਹੋਊਗੇ। ਇਹ ਹੁਣ ਖਰਾਬ ਹੋ ਗਏ ਆ, ਵਿੰਗੇ ਟੇਢੇ ਜਿਹੇ ਹੋ ਗਏ, ਇਹ ਲਾ ਦੇਣੇ ਆਪਾਂ ਹੁਣ ਨਵੇਂ ਦਰਵਾਜ਼ੇ ਬਣਾਵਾਂਗੇ। ਉਹ ਦਰਵਾਜ਼ਾ ਸਹੀ ਆ, ਉਹਦੀ ਉੱਦਾਂ ਫੱਟੀ ਜਿਹੀ ਉੱਤੋਂ ਲਾ ਦੇਣੀ, ਇਹਨੂੰ ਤਾਂ ਨੂੰ ਚੱਕ ਕੇ ਲਾਉਣਾ ਥੋੜ੍ਹਾ ਜਿਹਾ। ਇਹ ਦਰਵਾਜ਼ਾ ਠੀਕ ਆ, ਆਹ ਵੀ ਦਰਵਾਜ਼ਾ ਠੀਕ ਆ, ਆਹ ਦੋ ਦਰਵਾਜ਼ੇ ਗਏ ਆ, ਇੱਕ ਆਹ ਤੇ ਇੱਕ ਆਹ ਵਾਲਾ, ਇਹ ਦੋਨੇ ਚੇਂਜ ਕਰ ਦੇਣੇ ਆ, ਨਾ ਹੋਇਆ ਤਾਂ ਤਿੰਨੇ ਹੀ ਚਾਰੇ ਹੀ ਚੇਂਜ ਕਰ ਦਾਂਗੇ ਹਨਾ। ਪਿਛਲੇ ਰੋਸ਼ਨਦਾਨ ਛੋਟੀ ਜਾਲੀ ਵਾਲੇ ਬਣਾਉਣੇ ਜਿਹੜਾ ਮੱਛਰ ਵਿੱਚ ਨਾ ਆਵੇ। ਤੇ ਕੱਲ੍ਹ ਮੈਂ ਤਰਪਾਲ ਜੀ ਉੱਥੇ ਲਾਤੀ ਸੀ, ਉੱਦਾਂ ਖੁੱਲੀ ਛੱਡੀ ਇਹ ਉੱਡੀ ਜਾਂਦੀ ਹਵਾ ਨਾਲ, ਹਵਾ ਕਰੋਸ ਹੁੰਦੀ ਆ, ਉੱਦਾਂ ਉੱਪਰਲੀ ਸਾਈਡ ਤੋਂ ਪਿੰਨਾਂ ਜਿਹੀਆਂ ਲਾ ਕੇ ਉੱਥੇ ਟਿਕਾਤੀ ਸੀ ਵੀ ਮੀਂਹ ਵਿੱਚ ਨਾ ਆਵੇ ਪਾਣੀ ਹਨਾ। ਤੇ ਆਜੋ ਬਾਬੇ ਉਹ ਦਾਣਾ ਪਾਈਏ, ਦਾਣਾ ਸੁੱਕ ਗਿਆ ਹੋਣਾ, ਦਾਣਾ ਚੱਕ ਕੇ ਲਿਆਈਏ, ਉਹਨੂੰ ਠੰਡਾ ਕਰੀਏ, ਠੰਡਾ ਕਰਕੇ ਉਸ ਤੋਂ ਬਾਅਦ ਕਬੂਤਰਾਂ ਨੂੰ ਪਾਈਏ।
ਕਣਕ ਗਈ ਸੁੱਕ, ਹੁਣ ਇਹਨੂੰ ਮੈਂ ਪਹਿਲਾਂ ਠੰਡੀ ਕਰੂੰਗਾ, ਜਿੱਦਾਂ ਛਾਵੇਂ ਪਈ ਰਹਿਣ ਦਾਂਗੇ ਹਨਾ। ਜਦੋਂ ਠੰਡੀ ਹੋ ਜੂਗੀ ਬਿਲਕੁਲ, ਫਿਰ ਤੇ ਦਵਾਈ ਪਾ ਕੇ ਕਬੂਤਰਾਂ ਨੂੰ ਪਾ ਦਿਆਂਗੇ, ਉਹੀ ਵਿਟਾਮਿਨ ਜਿਹੜੀ ਮਲਟੀ ਵਿਟਾਮਿਨ ਪਾਉਂਦੇ ਵਿਮਰਲ ਤੇ ਕੈਲਸ਼ੀਅਮ ਜਿਹੜਾ ਥੋੜ੍ਹਾ ਥੋੜ੍ਹਾ ਇਹਨਾਂ ਤੇ ਪਾ ਦਾਂਗੇ, ਥੋੜ੍ਹਾ ਕੁੱਜਿਆਂ 'ਚ ਪਾ ਦਾਂਗੇ ਹਨਾ। ਤੇ ਆਇਓ ਬਾਬਿਓ ਪਾਈਏ ਦਾਣਾ ਪਾਣੀ।
ਏ ਟੂ ਜ਼ੈਡ ਕਬੂਤਰਾਂ ਨੂੰ ਦਾਣਾ ਪਾਤਾ। ਇਹਦੇ ਟਰੇ ਮੈਂ ਸਾਫ਼ ਕਰਤੀ ਸੀ, ਸਾਫ਼ ਕਰਕੇ ਚੰਗੀ ਤਰ੍ਹਾਂ ਫੇਰ ਦਾਣਾ ਪਾਇਆ ਹਨਾ ਟਰੇ ਦੇ ਵਿੱਚ। ਤੇ ਇੱਕ ਟਰੇ ਹੋਰ ਰੱਖਣੀ, ਇੱਕ ਛੋਟੀ ਆ ਟਰੇ ਹਨਾ, ਵੱਡੀ ਰੱਖ ਦਾਂਗੇ ਇੱਕ ਹੋਰ। ਤੇ ਉਧਰ ਵੀ ਮਾਦੀਆਂ ਨੂੰ ਟਰੇ 'ਚ ਪਾਤੇ, ਇੱਧਰ ਵੀ ਪਾਤੇ, ਉੱਪਰ ਵੀ ਸਾਰਿਆਂ ਨੂੰ ਦਾਣਾ ਦੂਣਾ ਪਾ ਕੇ ਏ ਟੂ ਜ਼ੈਡ ਰੈਡੀ। ਇਹਨੂੰ ਵੀ ਇੱਧਰ ਪਾਤੇ ਹਨਾ।
ਇਹ ਬਰੰਗੀ ਵੀ ਇੱਧਰ ਹੀ ਖਾ ਲਵੇ। ਇਹਨੂੰ ਪ੍ਰੋਬਲਮ ਕੁਛ ਨਾ ਕੁਛ ਤਾਂ ਆ ਰਹੀ ਹੈ, ਇਹਦਾ ਮੈਂ ਸੈੱਟ ਕਰਦਾ ਪਿਆ ਹੁਣ, ਇਹਦਾ ਹੀ ਟ੍ਰੀਟਮੈਂਟ ਚੱਲਦਾ ਪਿਆ। ਅੱਜ ਤੇ ਟੀਕਾ ਲਾਉਂਗਾ ਟੈਰਾਮਾਈਸਿਨ ਦਾ, ਜਿਹੜੀ ਇਹਦੇ ਵਾਰ-ਵਾਰ ਪ੍ਰੋਬਲਮ ਹੁੰਦੀ ਉਹ ਨਾ ਆਵੇ, ਕਿਉਂਕਿ ਐਂਟੀਬਾਇਓਟਿਕ ਐਂਟੀਬਾਇਓਟਿਕ ਹੁੰਦਾ ਹੈ ਨਾ, ਅਤੇ ਉਹ ਜੋ ਟੀਕਾ ਲਾ ਦਿਆਂਗੇ ਉਹਦੇ ਨਾਲ ਇਹਨਾਂ ਦੇ ਜਿਹੜੇ ਜਿਹੜਾ ਇਹਨੂੰ ਰੇਸ਼ਾ ਵਾਰ-ਵਾਰ ਹੁੰਦਾ ਉਹ ਨਾ ਹੋਊਗਾ। ਅਤੇ ਲੋ ਬਾਬਿਓ, ਬਾਕੀ ਵੀ ਗੱਲਾਂ ਬਾਤਾਂ ਕਰਦੇ ਆ ਤੇ ਕਰੀਏ ਸ਼ੁਰੂ ਵੀਡੀਓ, ਗੱਲਾਂ ਬਾਤਾਂ ਆਪਣੇ ਜਿਹੜੇ ਕਮੈਂਟਾਂ ਦੇ ਜਵਾਬ ਦੇਈਏ।
ਹਾਂਜੀ ਬਾਬਿਓ, ਕੀ ਹਾਲ ਆ? ਤੇ ਲਓ ਬਾਬਿਓ, ਕਰੀਏ ਵੀਡੀਓ ਸ਼ੁਰੂ, ਗੱਲਾਂ ਬਾਤਾਂ ਕਰੀਏ। ਵੀਡੀਓ ਤਾਂ ਬਹੁਤ ਟਾਈਮ ਦੀ ਸ਼ੁਰੂ ਕੀਤੀ, ਕਹਿਣ ਦਾ ਮਤਲਬ ਗੱਲਾਂ ਬਾਤਾਂ ਦੇ ਜਵਾਬ ਦੇ ਦਈਏ ਹਨਾ। ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਖੁੱਡਿਆਂ ਦੇ ਨਾਲ ਦਾ ਹੀ ਅਗਰ ਦੂਜਾ ਲਾਲ ਲਾਲ ਰੰਗ ਤੇ ਹਨਾ ਬਾਈ ਯਾਰ ਓਵਰ ਜਿਹਾ ਲੱਗਣਾ ਘਰ ਦੇ ਉੱਤੇ ਨਾ, ਘਰ ਦਾ ਰੰਗ ਹੋਰ ਕਰ ਦੇਣਾ, ਤੇ ਜੇ ਬਾਕੀ ਖੁੱਡੇ ਲਾਲ ਚੰਗੇ ਨਹੀਂ ਲੱਗਣੇ, ਦੂਰੋਂ ਹੋਰ ਤਰ੍ਹਾਂ ਦੇ ਲੱਗਣੇ ਹਨਾ, ਹੋਰ ਨਾ ਸਰਕਾਰੀ ਸਕੂਲ ਲੱਗਣ ਲੱਗ ਪਏ। ਤੇ ਕੋਈ ਗੱਲ ਨਹੀਂ ਬਾਈ, ਦੇਖਾਂਗੇ ਬਾਕੀ ਸੋਚ ਕੇ ਹਨਾ, ਬਾਕੀ ਖੁੱਡਿਆਂ ਨੂੰ ਵੀ ਤੁਹਾਡੀ ਖੁਆਇਸ਼ ਪੂਰੀ ਕਰ ਦਾਂਗੇ, ਕੋਈ ਚੱਕਰ ਨਹੀਂ। ਇੱਧਰਲੇ ਖੁੱਡਿਆਂ ਨੂੰ ਨਾ ਹੋਇਆ ਕਰ ਦਾਂਗੇ ਉੱਦਾਂ ਹਨਾ। ਤੇ ਸਾਰੇ ਵੀਰਾਂ ਦੀ ਕੋਈ ਚੱਕਰ ਆਪਾਂ ਮੰਨਦੇ, ਤੁਸੀਂ ਕਮੈਂਟ ਕਰਦੇ ਆ ਆਪਣਾ, ਮੈਨੂੰ ਇੰਨਾ ਹੀ ਬਹੁਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਨਾ ਜਿਹੜਾ ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਆ ਸਾਰੇ ਭਰਾ। ਤੇ ਕਮੈਂਟ ਲਾਜ਼ਮੀ ਕਰਿਆ ਕਰੋ ਹਨਾ, ਲਾਈਕ ਸ਼ੇਅਰ ਵੀ ਕਰਿਆ ਕਰੋ, ਤੇ ਚੈਨਲ ਨੂੰ ਜਿਹਨਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹਨੂੰ ਵੀ ਕਰ ਲਿਓ, ਤੇ ਤਾਂ ਕਿ ਜੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚੀ ਜਾਣ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ, ਬਾਈ ਜਿਹੜੀ ਹਾਈ ਟੈਕ ਆ ਉਹ ਕਿੱਦਾਂ ਲਾਉਣੀ ਆ? ਵੀਰੇ ਜਿਹੜੀ ਹਾਈ ਟੈਕ ਆ ਨਾ, ਹਾਈ ਟੈਕ ਤੁਸੀਂ ਜਿੱਦਾਂ ਮਤਲਬ ਇੱਕ ਕਬੂਤਰ ਲਈ ਆਪਾਂ ਨਾ ਦਸ ਤੋਂ ਬਾਰਾਂ ਬੂੰਦਾਂ ਲੈ ਲਈਆਂ, ਠੀਕ ਆ, ਬਾਰਾਂ ਬੂੰਦਾਂ ਲੈ ਲਈਆਂ, ਬਾਰਾਂ ਬੂੰਦਾਂ ਤੁਸੀਂ ਵੀਹ ਐਮ ਐਲ ਪਾਣੀ 'ਚ ਪਾ ਲੈਣੀਆਂ, ਠੀਕ ਆ। ਵੀਹ ਐਮ ਐਲ ਪਾ, ਇਹ ਹਲਕੀ ਹੁੰਦੀ ਦਵਾਈ ਦਾ ਕੋਈ ਏਡਾ ਨਹੀਂ ਹੈਗਾ ਵੀ ਨੁਕਸਾਨ ਨਹੀਂ ਹੈਗਾ ਵੀ ਜਾਂ ਬਹੁਤ ਤੇਜ਼ ਹੁੰਦੀ ਹੈ, ਹਲਕੀ ਹੁੰਦੀ ਦਵਾਈ ਹੈ ਨਾ। ਬਾਰਾਂ ਤੇਰਾਂ ਬੂੰਦਾਂ ਲੈ ਲਈਆਂ ਆਪਾਂ, ਵੀਹ ਐਮ ਐਲ ਪਾਣੀ 'ਚ ਪਾ ਲਈਆਂ, ਪਾ ਕੇ ਛੋਲੇ ਦੇ ਦਾਣੇ ਬਰਾਬਰ ਆਪਾਂ ਗੁੜ ਲੈ ਲਿਆ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਉਹ ਕਬੂਤਰ ਨੂੰ ਆਪਾਂ ਦੇ ਦੇਣਾ ਵੀਹ ਐਮ ਐਲ ਖਾਲੀ ਪੇਟ, ਠੀਕ ਆ। ਅਤੇ ਖਾਲੀ ਪੇਟ ਹੋਵੇ, ਠੰਡੇ ਥਾਂ ਰੱਖਣਾ, ਵੱਧ ਤੋਂ ਵੱਧ ਦਾਣਾ ਉਹਦੇ ਪਾਣੀ ਉਹਦੇ ਅੰਦਰ ਰਵੇ, ਦਾਣਾ ਉਹਦੇ ਅੰਦਰ ਨਾ ਹੋਵੇ, ਖਾਲੀ ਪੇਟ ਲਾਉਣੀ ਆ। ਪਾਣੀ ਵੱਧ ਤੋਂ ਵੱਧ ਉਹਦੇ ਅੰਦਰ ਦਊਗਾ, ਠੰਡੀ ਥਾਂ ਹੋਊਗਾ। ਕਈ ਵੀਰ ਮਾਰਦੇ ਧੁੱਪੇ ਪਾ ਦਿੰਦੇ ਆ, ਧੁੱਪੇ ਪਾਉਣ ਨਾਲ ਬਾਈ ਉਹ ਜਲਦੀ ਪਾਣੀ ਖਿੱਚ ਜਾਂਦਾ ਅਤੇ ਜੋ ਅੰਦਰ ਉਹਨੇ ਕਰਨਾ ਦਵਾਈ ਨੇ ਉਹ ਨਹੀਂ ਕਰ ਹੁੰਦੀ ਹੈ ਨਾ, ਕਰ ਹੁੰਦਾ ਨਹੀਂ ਉਹ ਦਵਾਈ ਤੋਂ ਕੰਮ ਜਿਹੜਾ ਕਰਨਾ ਹੁੰਦਾ। ਇਸ ਕਰਕੇ ਠੰਡੀ ਥਾਂ 'ਤੇ ਰੱਖਿਆ ਕਰੋ, ਜਿਹੜਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਤੱਕ ਪਾਣੀ ਉਹਦੇ ਪੋਟੇ 'ਚ ਰਵੇ। ਬਾਅਦ 'ਚ ਜਦੋਂ ਪਾਣੀ ਖਿੱਚ ਗਿਆ ਵੀਹ ਐਮ ਐਲ, ਉਹ ਤੋਂ ਬਾਅਦ ਫੇਰ ਫੁੱਕਾ ਤੁਸੀਂ ਦਸ ਐਮ ਐਲ ਪਾਣੀ ਦਿਓ, ਜਦੋਂ ਖਿੱਚ ਗਿਆ ਉਦੋਂ ਬਾਅਦ ਆਪਦੇ ਦਾਣੇ ਪਾਣੀ ਪਾਓ, ਪਾਵਰ ਜਲ ਦੀ ਇੱਕ ਇੱਕ ਦੋ ਦੋ ਬੂੰਦ ਦੇ ਦਿਓ, ਵੀ ਜੇ ਅੰਦਰ ਕੋਈ ਵੀ ਇੱਦਾਂ ਦਾ ਜ਼ਖਮ ਹੋਏ ਹੋਣਗੇ ਜਾਂ ਕਿੱਦਾਂ ਵੀ, ਉਹ ਪਾਵਰ ਜੈਲ ਸੈੱਟ ਕਰ ਦੂਗੀ, ਇਨਫੈਕਸ਼ਨ ਤੋਂ ਹੁੰਦੀ, ਪੇਟ ਦੀ ਇਨਫੈਕਸ਼ਨ ਤੋਂ। ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜੀ ਥੱਲਿਓਂ ਕਬੂਤਰ ਗੋਲ ਨਹੀਂ ਹੁੰਦੇ, ਕੀ ਚੱਕਰ ਆ? ਬਾਈ ਜੇ ਤਾਂ ਡੀਵੋਰਮਿੰਗ ਕੀਤੀ ਆ ਹਨਾ, ਮਲੱਪਾਂ ਦੀ ਦਵਾਈ ਲਾਈ ਆ ਤਾਂ ਫਿਰ ਠੀਕ ਆ, ਜੇ ਨਹੀਂ ਲਾਈ ਤਾਂ ਉਹ ਲਾਓ, ਠੀਕ ਆ। ਆਹ ਹੀ ਹਾਈ ਟੈਕ ਲਾਓ। ਜਿਹੜੀ ਹਾਈ ਟੈਕ ਆ ਵੀਰੇ, ਕਬੂਤਰ ਤੁਹਾਡਾ ਥੱਲਿਓਂ ਬਣਦਾ ਨਹੀਂ ਨਾ, ਉਹਨੂੰ ਪੂਰਾ ਗੋਲ ਕਰ ਦਿੰਦੀ ਹਾਈ ਟੈਕ, ਇੰਨੀ ਕਮਾਲ ਦੀ ਚੀਜ਼ ਆ, ਠੀਕ ਆ। ਬਸ ਲਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ। ਕਈ ਵੀਰ ਤਾਂ ਜ਼ਿਆਦਾ ਲਾਈ ਜਾਂਦੇ ਹਨਾ, ਉਹਦਾ ਵੀ ਨੁਕਸਾਨ ਆ, ਜ਼ਿਆਦਾ ਦਵਾਈ ਦਾ ਨੁਕਸਾਨ ਹੀ ਆ। ਤੁਸੀਂ ਲਾਈਟ ਲਾਓ, ਭਾਵੇਂ ਉਹਨੂੰ ਮਹੀਨੇ 'ਚ ਦੋ ਵਾਰੀ ਲਾ ਲਓ, ਜੇ ਤੁਹਾਨੂੰ ਲੱਗਦਾ ਨਾ ਵੀ ਯਾਰ ਇੱਕ ਵਾਰੀ ਘੱਟ ਨਿਕਲੇ ਆ, ਦੂਜੀ ਵਾਰੀ ਫੇਰ ਲਾ ਲਓ। ਬਾਕੀ ਬਾਈ ਜਿਹੜੇ ਮਲੱਪ ਆ ਬਾਈ ਪੈਣੇ ਜ਼ਰੂਰੀ ਆ। ਜਿਹੜੇ Kabootar ਦੇ ਅੰਦਰ ਮਲੱਪ ਨਹੀਂ ਪੈਂਦੇ, ਸਮਝ ਲਓ Kabootar ਤੰਦਰੁਸਤ ਨਹੀਂ ਹੈਗਾ, ਠੀਕ ਆ। ਹੁਣ ਬਾਈ ਕਹਿਣਗੇ ਯਾਰ ਉਹ ਪੈਂਦੇ ਕਿਉਂ ਨਹੀਂ? ਜੇ ਪੈਂਦੇ ਨਹੀਂ ਤਾਂ ਬਾਈ ਆਪਣਾ ਦਾਣਾ ਜੇ ਧੋਂਦੇ ਨਹੀਂ, ਉਹ 'ਤੇ ਸਪਰੇਆਂ ਬਹੁਤ ਹੋਈਆਂ ਹੁੰਦੀਆਂ, ਕਈ ਵੇਲੇ ਜ਼ਹਿਰੀਲੀਆਂ ਦਰ- ਦਵਾਈਆਂ ਕਰਕੇ ਵੀ ਕਬੂਤਰਾਂ ਦੇ ਅੰਦਰ ਇਹ ਪ੍ਰੋਬਲਮ ਆ ਜਾਂਦੀ, ਕੀੜੇ ਮਰਦੇ ਰਹਿੰਦੇ, ਕੀੜੇ ਬਣਦੇ ਨਹੀਂ। ਕੀੜੇ ਬਣਨੇ ਵੀ ਚਾਹੀਦੇ ਆ ਤੇ ਉਹਨੂੰ ਆਪਾਂ ਡੀਵੋਰਮਿੰਗ ਕਰਕੇ ਸਾਫ਼ ਤਾਂ ਕਰ ਹੀ ਲੈਂਦੇ ਆ, ਹਨਾ। ਦੋ ਕੁ ਮਹੀਨੇ ਬਾਅਦ ਲਾ ਦਿਆ ਕਰੋ ਤੁਸੀਂ। ਹਾਈਟੈਕ ਤਾਂ ਭਾਵੇਂ ਮਹੀਨੇ ਬਾਅਦ ਵੀ ਲਾ ਦਿਓ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਤੇ ਜਿਹੜੇ ਵੀਰੇ ਗੋਲ ਨਹੀਂ ਹੁੰਦੇ, ਹਨਾ, ਤੁਸੀਂ ਹਾਈਟੈਕ ਲਾਓ ਪਹਿਲਾਂ ਇੱਦਾਂ ਹੀ ਲਾ ਕੇ, ਉਸ ਤੋਂ ਬਾਅਦ ਉਹਨੂੰ ਦੋ ਚਾਰ ਦਿਨ ਪਾਵਰ ਜਲ ਦਿਓ, ਫਿਰ ਉਹਨੂੰ ਦਾਣਾ ਪਾਓ ਜਿਹੜਾ ਮਰਜ਼ੀ, ਦੇਖਿਓ Kabootar ਗੋਲ ਹੁੰਦੇ, ਠੀਕ ਆ। ਜਿੰਨੀ ਚੱਕਰ ਅੰਦਰੋਂ ਜਿਹੜੀ ਹਾਈਟੈਕ ਆ ਨਾ, ਜਿੱਦਾਂ ਆਪਾਂ ਡੋਂਟਰ ਲਾਉਂਦੇ ਆ ਜਾਂ ਕੋਈ ਵੀ ਲਾਉਂਦੇ ਆ, ਹਨਾ, ਉਹ ਬਾਈ ਕਿਤੇ ਨਾ ਕਿਤੇ ਅੰਦਰੋਂ ਗਾਰ ਨਹੀਂ ਕੱਢਦੀ, ਮਲੱਪ ਤਾਂ ਮਾਰ ਦਿੰਦੀ ਆ। ਤੁਸੀਂ ਇੱਕ ਵਾਰੀ ਹਾਈਟੈਕ ਲਾ ਕੇ ਦੇਖਿਓ ਬਾਈ, ਮੂੰਹ ਰਾਹੀਂ ਵੀ ਬਿੱਠਾਂ ਰਾਹੀਂ ਵੀ ਹਰਾ ਹਰਾ ਕੱਢਣਗੇ ਪੂਰਾ ਅੰਦਰੋਂ ਜੰਮਿਆ ਹੋਇਆ ਦਾਣੇ ਦਾ ਤੁਹਾਨੂੰ ਦਿਖੂਗਾ। ਫਿਰ ਉੱਥੋਂ ਪਤਾ ਲੱਗ ਜੂ ਵੀ Kabootar ਤੁਹਾਡੇ ਬਿੱਠਾਂ ਵੀ ਖਾਂਦੇ ਹੋਣਗੇ। ਜੇ ਹਰਾ ਹਰਾ ਕੱਢੂਗੇ ਨਾ, ਉਹ ਬਿੱਠਾਂ ਵੀ ਖਾਂਦੇ ਆ Kabootar. ਉਹੀ ਜੰਮਦੀ ਗਾਰ ਅੰਦਰ ਪੋਟੇ 'ਚ ਜੰਮਦੀ ਆ, ਉੱਥੋਂ ਬਿਮਾਰੀਆਂ ਵੱਧ ਜਾਂਦੀਆਂ। ਤੇ ਆਪਣੇ ਵੀ ਜਿੱਦਾਂ ਹੁਣ Kabootar ਤੁਹਾਡੇ ਸਾਹਮਣੇ ਢਿੱਲੇ ਜਿਹੇ ਹੋਏ, ਨਾ ਕੇਅਰ ਕਰਨ ਵਾਸਤੇ ਗੌਰ ਨਹੀਂ ਕੀਤੀ ਗਈ, ਕੰਮ ਚੱਲਦਾ ਸੀ ਥੱਲੇ ਵੀ ਮਿੰਟੋ ਮਿੰਟੀ ਜਾਣਾ ਵੀ ਥੱਲੇ ਰੰਗ ਦਾ ਲਿਆ ਦੇ, ਉਹ ਕਰਦੇ ਜਾਂ ਆਹ ਦੇਖਣਾ ਵੀ ਸਹੀ ਕੀਤਾ ਜਾਂ ਨਹੀਂ, ਹਨਾ, ਉਹ ਚੀਜ਼ਾਂ ਕਰਕੇ ਨਹੀਂ ਕੇਅਰ ਹੋਈ। ਇੱਕ ਮੈਂ ਕੈਲਸ਼ੀਅਮ ਸ਼ੁਰੂ ਕਰ ਦਿੰਦਾ ਹੁੰਦਾ ਜਦੋਂ ਆਪਾਂ ਪਰ ਝਾੜਦੇ ਆ ਨਾ, ਜਦੋਂ Kabootar ਪਰ ਝਾੜੇ ਪੈਂਦੇ ਆ, ਉਦੋਂ ਲਾਜ਼ਮੀ ਤੁਸੀਂ ਆ ਵਿਟਾਮਿਨ ਕੋਈ ਵੀ ਜਿੱਦਾਂ ਆਹ ਵਿਮਰਲ ਵਰਤੋ, ਮਲਟੀ ਵਿਟਾਮਿਨ, ਫਿਰ ਤੁਸੀਂ ਆਹ ਕੈਲਸ਼ੀਅਮ ਵਰਤੋ, ਹਨਾ। ਬਾਕੀ ਰਹੀ ਗੱਲ ਬਾਬੇ, ਉਹ ਗੋਲ Kabootar ਹੋਣਗੇ ਜਦੋਂ ਉਹਨਾਂ ਦੇ ਅੰਦਰ ਮਲੱਪ ਨਾ ਹੋਣਗੇ, ਠੀਕ ਆ। ਮਲੱਪ ਬਣਨੇ ਵੀ ਚਾਹੀਦੇ ਆ ਨਾ, ਕਿ ਮੈਂ ਕਹਿੰਦਾ ਵੀ ਮਲੱਪ ਹੋਣੇ ਨਹੀਂ ਚਾਹੀਦੇ, ਬਣਨੇ ਵੀ ਚਾਹੀਦੇ ਆ। ਉਹ Kabootar ਬਿਲਕੁਲ ਤੰਦਰੁਸਤ ਹੋਊਗਾ, ਠੀਕ ਆ, ਜੇ ਮਲੱਪ ਪੈਂਦੇ ਆ। ਜਿਨ੍ਹਾਂ ਕਬੂਤਰਾਂ ਦੇ ਅੰਦਰ ਮਲੱਪ ਨਹੀਂ ਪੈਂਦੇ, ਉਹ ਵੀ Kabootar ਤੰਦਰੁਸਤ ਹੈ ਨਹੀਂ। ਤੇ ਇੱਕ ਬਾਈ ਨੇ ਲਾਲ ਦਵਾਈ ਬਾਰੇ ਪੁੱਛਿਆ ਸੀ, ਮੈਂ ਪਹਿਲਾਂ ਵੀ ਦੱਸਤਾ ਉਹਦਾ ਵੀਡੀਓ 'ਚ। ਬਾਈ ਲਾਲ ਦਵਾਈ ਖੂਹਾਂ ਦੇ ਵਿੱਚ ਪਾਉਂਦੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ, ਖੂਹ ਦਾ ਪਾਣੀ ਸਾਫ਼ ਹੋ ਜਾਵੇ, ਠੀਕ ਆ। ਆਹ ਦਿਨਾਂ ਦੇ ਵਿੱਚ ਬਾਈ ਕਈ ਪ੍ਰੋਬਲਮਾਂ ਜਿਹੜੀਆਂ ਆਉਂਦੀਆਂ ਨਾ, ਉਹ ਪਾਣੀ ਤੋਂ ਹੀ ਆਉਂਦੀਆਂ। ਪਾਣੀ ਦੇ ਵਿੱਚ ਆਟੋਮੈਟਿਕ ਐਸੋ ਇੱਦਾਂ ਦਾ ਕੋਈ ਵਾਇਰਸ ਬਣਦਾ ਜਿੱਥੋਂ ਇਹ ਆ ਸਲਾਬੇ ਵਾਲੇ ਦਿਨਾਂ ਦੇ ਵਿੱਚ ਆਹ ਮੂੰਹ ਮਾ ਪੱਕ ਜਾਂਦੇ ਜਾਂ ਕੁਛ ਵੀ ਇੱਦਾਂ ਦਾ ਵਾਇਰਸ ਬਣ ਜਾਂਦਾ, ਹਨਾ, ਪਾਣੀ ਤੋਂ। ਪਾਣੀ ਦੋਨੋਂ ਟਾਈਮ ਧੋ ਕੇ ਕੁੱਜੇ ਪਾਇਆ ਕਰੋ, ਸਵੇਰੇ ਤੇ ਸ਼ਾਮ ਨੂੰ। ਤੇ ਲਾਲ ਦਵਾਈ ਬਾਈ ਉਹੀ ਹੁੰਦੀ ਆ ਨਾ, ਪੋਟਾਸੀਅਮ ਕਹਿ ਦਿੰਦੇ ਆ, ਪਿੰਕੀ ਕਹਿ ਦਿੰਦੇ ਆ, ਲਾਲ ਦਵਾਈ ਕਹਿ ਦਿੰਦੇ ਆ, ਹਨਾ। ਤੇ ਹਰ ਇੱਕ ਦੇ ਆਪਣੇ ਆਪਣੇ, ਵੈਸੇ ਲਾਲ ਦਵਾਈ ਕਹਿੰਦੇ ਜ਼ਿਆਦਾ ਉਹਨੂੰ, ਪੋਟਾਸੀਅਮ ਲਿਖਿਆ ਹੁੰਦਾ ਉਹਦੇ ਉੱਤੇ, ਪਿੰਕੀ ਵੀ ਕਹਿ ਦਿੰਦੇ ਆ। ਤੇ ਹਾਈਟੈਕ ਬਾਈ ਨੇ ਪੁੱਛਿਆ ਸੀ ਇੱਕ ਨੇ ਵੀ ਕਿੰਨੇ ਕੁ ਦੀ ਹੋਊਗੀ। ਬਾਈ ਹਾਈਟੈਕ ਜਿਹੜੀ ਆ ਉਹ ਸੱਠ ਸੱਤਰ ਰੁਪਏ ਦੀ, ਮੈਂ ਪਹਿਲਾਂ ਵੀ ਦੱਸਿਆ, ਸੱਤਰ ਦੀ ਤਾਂ ਅੱਸੀ ਦੀ ਹੋਊਗੀ, ਹਨਾ। ਕੋਈ ਮੈਡੀਕਲ ਵਾਲਾ ਸੱਤਰ ਦੀ ਦੇਈ ਜਾਂਦਾ, ਕੋਈ ਸੱਠ ਦੀ ਦੇਈ ਜਾਂਦਾ। ਇੱਦਾਂ ਹੀ ਪਾਵਰ ਜੈਲ ਆ ਜਿਹੜੀ ਪਹਿਲਾਂ ਸੀ, ਕੋਈ ਸੱਠ ਦੀ ਦਿੰਦਾ ਸੀ, ਕੋਈ ਸੱਤਰ ਦੀ ਦਿੰਦਾ ਸੀ। ਹੁਣ ਆਪਣੇ ਇਲਾਕੇ 'ਚ ਮੇਰੇ ਕੋਲ ਕਈ ਵੀਰ ਤੀਹ ਦੀ ਵੀ ਦਿੰਦੇ ਆ, ਪੱਚੀ ਦੀ ਵੀ ਦਿੰਦੇ ਆ। ਮੈਂ ਉੱਨੀ ਤੱਕ, ਉੱਨੀ ਰੁਪਏ ਦੀ ਵੀ ਲਿਆਉਂਦਾ ਰਿਹਾ ਪਹਿਲਾਂ, ਜਿਨ੍ਹਾਂ ਬਾਈਆਂ ਨਾਲ ਆਪਣੀ ਯਾਰੀ ਦੋਸਤੀ ਹੈਗੀ ਜਾਂ ਬਣੀ ਸੀ, ਹਨਾ, ਮੈਡੀਕਲ ਵਾਲਿਆਂ ਨਾਲ। ਹੁਣ ਮਹਿੰਗੀ ਹੋ ਗਈ, ਹੁਣ ਤੀਹ ਕੁ ਰੁਪਏ ਦੀ ਆ। ਹੁਣ ਤਾਂ ਜਿਹੜੀ ਆਹ ਵੱਡੀ ਚੱਲੀ ਆ, ਇਹ ਤਾਂ ਮੇਰੇ ਖਿਆਲ ਨਾਲ ਹੈ ਹੀ ਪੱਚੀ ਤੀਹ ਰੁਪਏ ਦੀ ਆ, ਹਨਾ।
ਇਹ ਤਾਂ ਹੈ ਹੀ ਸਸਤੀ ਆ, ਸਾਰੇ ਪਾਸੇ ਇੰਨੇ ਦੀ ਆ ਇਹ, ਨਾਲੇ ਵੱਡੀ ਹੋ ਗਈ ਹੈ ਨਾ। ਤੇ ਇੱਕ ਵੀਰ ਨੇ ਹੋਰ ਕਮੈਂਟ ਕੀਤਾ ਸੀਗਾ ਕਿ ਬਾਈ ਜੀ ਖੁੱਡਿਆਂ ਦੇ ਵਿੱਚ ਰਾਤ ਨੂੰ ਲਾਈਟਾਂ ਜਗਾਉਣੀਆਂ ਚਾਹੀਦੀਆਂ ਜਾਂ ਨਹੀਂ? ਨਹੀਂ ਵੀਰੇ, ਲਾਈਟਾਂ ਨਹੀਂ ਜਗਾਉਣੀਆਂ ਚਾਹੀਦੀਆਂ, ਕਿਉਂਕਿ ਜੇ ਆਪਾਂ ਨੂੰ ਨੀਂਦ ਨਹੀਂ ਨਾ ਆਉਂਦੀ ਲਾਈਟ ਜਗਾ ਕੇ, ਤਾਂ ਬਾਈ ਇਹ ਵੀ ਇੱਦਾਂ ਹੀ ਆ। ਕਬੂਤਰ ਰਾਤ ਨੂੰ ਜਾਗਦੇ ਰਹਿੰਦੇ ਆ, ਨੀਂਦਰੇ ਹੋ ਕੇ ਵੀ ਕਬੂਤਰ ਬਿਮਾਰ ਹੁੰਦੇ ਤੇ ਬਿੱਠਾਂ ਨੂੰ ਮੂੰਹ ਮਾਰਨ ਲੱਗ ਜਾਂਦੇ, ਕਿਉਂਕਿ ਰਾਤ ਨੂੰ ਭੁੱਖ ਲੱਗ ਜਾਂਦੀ, ਰਾਤਾਂ ਹੁੰਦੀਆਂ ਲੰਬੀਆਂ, ਉੱਦਾਂ ਸੋ ਜਾਂਦੇ ਆ, ਸੁੱਤੇ ਕਬੂਤਰਾਂ ਦੀ ਰਾਤ ਲੰਘ ਜਾਂਦੀ ਆ। ਲਾਈਟ ਕਦੀ ਨਹੀਂ ਰਾਤ ਨੂੰ ਜਲਾਉਣੀ ਚਾਹੀਦੀ, ਠੀਕ ਹੈ। ਦੂਜੀ ਬਾਈ ਕਈ ਵੀਰਾਂ ਨੇ ਕੀਤਾ ਸੌ ਵਾਟ ਦੇ ਬਲਬ ਲਾਏ ਆ, ਉਹ ਵੀ ਨਾ ਲਾਓ ਵੀਰੇ, ਉਹ ਬਹੁਤ ਨੁਕਸਾਨ ਆ ਗਰਮੀਆਂ ਦੇ ਵਿੱਚ। ਮੈਂ ਕਈਆਂ ਵੀਰਾਂ ਦੇ ਵੀਡੀਓ ਵੀ ਦੇਖੀਆਂ ਜਾਂ ਕਈਆਂ ਦੇ ਮੈਨੂੰ ਕਮੈਂਟ ਵੀ ਕੀਤੇ ਆ ਬਾਈ, ਹੈ ਨਾ, ਜਾਂ ਪਰਸਨਲ ਮੈਸੇਜ ਵੀ ਆਏ, ਆਪਾਂ ਬਲਬ ਕਿਹੜਾ ਯੂਜ਼ ਕਰੀਏ ਤਾਂ ਬਾਈ ਐਲ ਈ ਡੀ ਜਿਹੜੇ ਨੋਰਮਲ ਬਲਬ ਹੁੰਦੇ ਨਾ, ਜਿਹੜੇ ਆਪਣੇ ਖੁੱਡਿਆਂ 'ਚ ਲੱਗੇ ਆ, ਉਹੀ ਵਰਤੋ, ਸੌ ਵਾਟ ਵਾਲਾ ਬਲਬ ਨਹੀਂ ਲਾਉਣਾ, ਉਹਦੇ ਨਾਲ ਗਰਮੀ ਦੇ ਵਿੱਚ ਨੁਕਸਾਨ ਹੋ ਜਾਊਗਾ। ਵੈਸੇ ਤਾਂ ਸਿਆਲਾਂ 'ਚ ਵੀ ਨਹੀਂ ਲਾਉਣਾ ਚਾਹੀਦਾ ਬਾਈ, ਸਿਆਲਾਂ 'ਚ ਇੱਕ ਤਾਂ ਆਪਾਂ ਖੁੱਡੇ ਢੱਕ ਦਿੰਦੇ, ਉੱਤੇ ਬਲਬ ਜਗਾਇਆ ਹੁੰਦਾ ਹੈ ਨਾ, ਕਬੂਤਰਾਂ ਦੀ ਨੀਂਦ ਵੀ ਨਹੀਂ ਪੂਰੀ ਹੁੰਦੀ ਅਤੇ ਕਬੂਤਰ ਕਿਤੇ ਨਾ ਕਿਤੇ ਬੱਚੇ ਵੀ ਨਹੀਂ ਪਾਲਦੇ, ਕਿਉਂਕਿ ਹੋਰ ਖਾਨਿਆਂ 'ਚ ਬਹਿ ਕੇ ਮਿਸ ਜੋੜੇ ਲਾਉਂਦੇ ਰਹਿੰਦੇ ਆ, ਅਤੇ ਜਾਂ ਹੋਰ ਖਾਨੇ 'ਚ ਮਾਂ ਪਿਓ ਲਾਈਟ ਜਗਦੀ 'ਚ ਬਹਿ ਜਾਂਦਾ ਅਤੇ ਬੱਚੇ ਦੇ ਉੱਤੇ ਨਹੀਂ ਬਹਿੰਦੇ ਸਿਆਲਾਂ ਨੂੰ, ਅਤੇ ਉਹਦੇ ਕਰਕੇ ਸੇਕ ਨਹੀਂ ਮਿਲਦਾ ਅਤੇ ਬੱਚੇ ਵੀ ਨਹੀਂ ਸਹੀ ਪਲਦੇ, ਹੈ ਨਾ, ਬਲਬ ਨਹੀਂ ਲਾਉਣਾ। ਬਾਕੀ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਖੁੱਡੇ ਇੱਕ ਸਾਈਡ ਪਾ ਦਿਓ। ਨਾ ਬਾਈ, ਇੱਕ ਵਾਰੀ ਮਸਾਂ ਪਏ ਖੁੱਡੇ, ਹੁਣ ਨਹੀਂ ਦੁਬਾਰਾ ਪਾਉਣੇ, ਅਤੇ ਇੱਦਾਂ ਹੀ ਇੱਦਾਂ ਜਿੱਦਾਂ ਪੈ ਗਏ ਠੀਕ ਆ, ਇਹਨਾਂ ਦਾ ਆਪਾਂ ਉੱਦਾਂ ਸੈੱਟ ਕਰ ਲਾਂਗੇ ਵੀ ਜਿੱਦਾਂ ਜਿੱਦਾਂ ਖੁੱਡੇ ਦਾ ਕਬੂਤਰਾਂ ਦੇ ਆਪਾਂ ਹਿਸਾਬ ਨਾਲ ਵੀ ਕਿੰਨੇ ਕਿੰਨੇ ਕਾਂ ਇਹਨਾਂ 'ਚੋਂ ਕਬੂਤਰ ਆਪਾਂ ਕੱਢ ਕੇ ਅੜਾਵੇ ਓਨੇ ਕੀ ਬਣਾਇਆ ਕਰਾਂਗੇ ਜਿੰਨੀਆਂ ਕੁ ਆਪਾਂ ਬਾਜ਼ੀਆਂ ਛੱਡਣੀਆਂ, ਕਿਉਂਕਿ ਇੰਨਾ ਮੇਰੇ ਕੋਲ ਟਾਈਮ ਨਹੀਂ ਹੁੰਦਾ ਕਿ ਜਿਹਦਾ ਜ਼ਿਆਦਾ ਬਾਜ਼ੀਆਂ ਛੱਡ ਸਕੀਏ, ਹੈ ਨਾ। ਆਪਾਂ ਪੰਦਰਾਂ ਸੋਲਾਂ ਜਾਂ ਵੀਹ ਹੱਦ ਬਾਜ਼ੀਆਂ ਛੱਡੀ ਦੀਆਂ ਅਤੇ ਪੰਜਾਹ ਕੁ ਬੱਚੇ ਆਪਾਂ ਸਿਰਫ ਕਢਾਇਆ ਕਰਨੇ ਆ। ਹਾਂ, ਜੇ ਕਈ ਵੀਰ ਮੈਨੂੰ ਕਹਿੰਦੇ ਬਾਈ ਦਸ ਬੱਚੇ ਚਾਹੀਦੇ, ਪੰਜ, ਬਾਈ ਦੇਖੋ ਤੁਹਾਨੂੰ ਵੀ ਪਤਾ ਬੱਚੇ ਪਲਾਉਣੇ ਵੀ ਔਖੇ ਹੋ ਜਾਂਦੇ ਹੈ ਨਾ, ਇੰਨੇ ਬੱਚੇ ਨਹੀਂ ਪਾਲਦੇ। ਬਾਕੀ ਬਾਈ ਇੱਕ ਦੋ ਬੱਚੇ ਤੱਕ, ਇੱਕ ਦੋ ਬੱਚੇ ਤੱਕ ਵੀ ਜੇ ਤੁਸੀਂ ਲੈਣਾ, ਮੈਂ ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ ਦਿੰਦਾ, ਫ੍ਰੀ ਬੱਚੇ ਦਊਂਗਾ ਬਾਈ। ਜੇ ਕਿਸੇ ਵੀਰ ਨੇ ਜ਼ਿਆਦਾ ਲੈਣੇ ਆ ਤੇ ਬਾਈ ਥੋੜ੍ਹਾ ਬਾਹਲਾ ਆਪਾਂ ਥੋੜ੍ਹੀ ਬਾਹਲੀ ਮਤਲਬ ਪੇਮੈਂਟ ਲਾਇਆ ਕਰਾਂਗੇ, ਜ਼ਿਆਦਾ ਨਹੀਂ, ਥੋੜ੍ਹੀ ਬਾਹਲੀ ਲਾ ਲਿਆ ਕਰਾਂਗੇ ਵੀ ਜਿੰਨਾ ਕੁ ਦਾਣਾ ਲੱਗਦਾ। ਤੁਹਾਡੇ ਲਈ ਮਿਹਨਤ ਕੀਤੀ ਹੁੰਦੀ ਆ, ਦਵਾਈ ਬੂਟੀ ਦਾ ਖਰਚਾ ਉਹ ਇਹਨਾਂ ਦੇ ਸਰੋਂ ਹੀ ਇਹਨਾਂ ਨੂੰ ਹੀ ਲੱਗ ਜੇ। ਮੈਂ ਆਪਣੇ ਆਪਣੇ ਵਾਸਤੇ ਕੁਛ ਨਹੀਂ ਕਹਿੰਦਾ ਵੀ ਮੇਰੇ ਕੋਲ ਮੈਨੂੰ ਫੋਨ ਕਰੋ, ਮੇਰੇ ਕੋਲ ਕਬੂਤਰ ਖਰੀਦੋ, ਮੈਂ ਵੇਚਣ ਵਾਲਾ ਕੰਮ ਬਾਈ ਮੇਰੇ ਕੋਲ ਹੈ ਨਹੀਂ। ਬਾਕੀ ਹੁਣ ਤੁਸੀਂ ਵੀ ਸਿਆਣੇ ਆ, ਜੇ ਦਸ ਦਸ ਬੱਚੇ ਦਊਂਗਾ ਜਾਂ ਪੰਜ ਪੰਜ ਬਾਈ ਪਿਆਰ ਨਾਲ ਵੀ ਮੰਗਦੇ ਆ ਬਾਈ, ਫ੍ਰੀ ਦੇਣੇ ਵੀ ਇੰਨੇ ਮੁਸ਼ਕਲ ਆ, ਹਨਾ। ਮਹਿੰਗਾ ਦਾਣਾ ਸਾਰਾ ਹੀ, ਮੁੱਲ ਦਾ ਦਾਣਾ ਵੀ, ਆਪਾਂ ਕਿਹੜਾ ਘਰ ਦੀ ਕਣਕ ਆ ਜਾਂ ਕੁਛ ਵੀ, ਛੋਲੇ ਛੂਲੇ ਜੋ ਵੀ ਪਾਉਂਦੇ ਆ ਉਹ ਸਾਰਾ ਮੁੱਲ ਦਾ ਹੀ ਆ, ਹਨਾ। ਬਾਕੀ ਬਾਈ ਸੋਰੀ ਆ, ਹਨਾ, ਵੀ ਜੇ ਮੈਂ ਕਿਸੇ ਨੂੰ ਕਹਾਂ ਵੀ ਜਾਂ ਪੈਸੇ ਦਾ ਇੱਦਾਂ ਇੱਦਾਂ ਦਾ ਮੇਰਾ ਕੋਈ ਵੀ ਸੀਨ ਨਹੀਂ ਬਾਈ। ਇੱਕ ਦੋ ਬੱਚੇ ਲੈਣੇ ਨਾ ਜਦੋਂ ਪਲ ਜਾਣਗੇ ਮੈਂ ਫ੍ਰੀ ਵੀ ਦੇ ਦੂੰਗਾ, ਕੋਈ ਚੱਕਰ ਨਹੀਂ। ਪਰ ਜੇ ਕਹੋਗੇ ਪੰਜ, ਦਸ, ਪੰਦਰਾਂ ਜਾਂ ਕਿੰਨੇ ਵੀ ਬਾਈ, ਇਹਨਾਂ ਦੇ ਫਿਰ ਪੈਸੇ ਲੱਗੂਗੇ, ਥੋੜ੍ਹੇ ਵਾਲੇ ਲੱਗਣਗੇ ਭਾਵੇਂ ਲੱਗੂਗੇ ਜ਼ਰੂਰ, ਹੈ ਨਾ। ਅਤੇ ਬਾਕੀ ਮੈਂ ਆਪਣੇ ਲਈ ਨਹੀਂ, ਉਹ ਇਹਨਾਂ ਦਾ ਹੀ ਦਾਣਾ ਆ ਜਾਇਆ ਕਰੂਗਾ ਅਤੇ ਉਹੀ ਬੱਚੇ ਪਲ ਕੇ ਉਹ ਤੁਹਾਨੂੰ ਮਿਲ ਜਾ ਕਰਨਗੇ, ਹੈ ਨਾ। ਅਤੇ ਆਇਓ ਬਾਬਿਓ ਕਰੀਏ ਹੋਰ ਵੀਡੀਓ ਸ਼ੁਰੂ, ਪਾਣੀ ਪੂਣੀ ਪਾਉਣ ਵਾਲਾ ਪਾਣੀ ਪਾਈਏ ਅਤੇ ਮਿਲਦੇ ਹਾਂ। ਵੀਡੀਓ ਮੈਂ ਬਹੁਤ ਸ਼ੁਰੂ ਕਰਦਾ ਮਿੰਟ ਮਿੰਟ ਬਾਅਦ। ਆਇਓ ਬਾਬਿਓ ਕਰੀਏ ਸ਼ੁਰੂ, ਹੈ ਨਾ।
ਉਹ ਮੀਂਹ ਆ ਗਿਆ, ਠੀਕ ਆ, ਇਹ ਵਾਕਈ ਕੈਨੇਡਾ ਬਣ ਗਿਆ। ਮੀਂਹ ਆਉਂਦਾ ਹੀ ਆਉਂਦਾ ਹਨਾ, ਮੀਂਹ ਫੇਰ ਆ ਗਿਆ। ਦੇਖ ਲਓ ਧੁੱਪ ਚੜ੍ਹ ਗਈ ਸੀਗੀ, ਬਦਲੀ ਜੀ ਆ ਕੇ ਫੇਰ ਆ ਬਦਲੀਆਂ ਹੀ ਖੜ ਖੜ ਕੇ ਪਈ ਜਾਂਦੀਆਂ ਹਨਾ। ਮਤਲਬ ਸਾਡਾ ਪਿੰਡ ਇਹਨੂੰ ਬਾਹਲਾ ਹੀ ਪਸੰਦ ਆ ਗਿਆ ਤੇ ਮੀਂਹ ਫੇਰ ਚੰਗਾ ਹੀ ਪਈ ਜਾਂਦਾ ਹਨਾ। ਮਾੜਾ ਉੱਦਾਂ ਮਤਲਬ ਪਊਗਾ ਜ਼ਿਆਦਾ ਹੀ, ਜਿਸ ਹਿਸਾਬ ਨਾਲ ਪੈਣ ਡਿਆ, ਹਜੇ ਤਾਂ ਕਣਮਿਣ ਜੀ ਹੋਈ ਆ ਤੇ ਜ਼ਿਆਦਾ ਵੀ ਪੈ ਸਕਦਾ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ ਦੇ ਵਿੱਚ।